ਅੱਜ ਤੁਸੀਂ ਭੱਠੇ ਤੇ ਜਿਹੜਾ ਧਰਨਾ ਲਾਈ ਬੈਠੇ ਆ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਲਾਇਆ?
ਹਾਂਜੀ, ਹਾਂਜੀ ਹਾਂਜੀ।
ਇਹ ਕਿਉਂ ਲਾਇਆ, ਕੀ ਲੋੜ ਪੈ ਗਈ ਤੁਹਾਨੂੰ ਧਰਨਾ ਲਾਉਣ ਦੀ ਅੱਜ?
ਨਹੀਂ, ਬੈਂਕ 'ਚ ਕਿ ਤੁਹਾਡਾ ਕੋਈ ਅਧਿਕਾਰੀ ਆ ਕੇ ਤੁਹਾਨੂੰ ਤੇ ਵਿਸ਼ਵਾਸ ਦੇ ਵੀ ਪਰਸੋਂ ਪਾ ਦਾਂਗੇ, ਸਾਡਾ ਕਿਹੜੀ ਜੀ ਕਰੇ ਯਾਰ।
ਇਹਨਾਂ ਨੇ ਜੀ ਪਹਿਲਾਂ ਮੇਰੇ ਮੁੰਡੇ ਨੂੰ ਬਾਹਰ ਭੇਜਣ ਦੀ ਖਾਤਰ ਤੇ ਆਂਹਦੇ ਛੇ ਤੋਂ ਅੱਠ ਮਹੀਨੇ ਲੱਗਣਗੇ ਜੀ, ਇਹ ਹੋ ਗਏ ਦੋ ਸਾਲ ਜੀ।
ਹੂੰ ਹੂੰ
ਨਾ ਤਾਂ ਬੱਚੇ ਨੂੰ ਬਾਹਰ ਲਗਾਏ ਆ ਜੀ ਤੇ ਨਾ ਪੈਸੇ ਵਾਪਸ ਦਿੰਦੇ ਆ ਜੀ।
ਹੂੰ
ਦਸ ਲੱਖ ਮੈਥੋਂ ਭਰਾ ਲਿਆ, ਉਹ ਮੈਂ
ਨਹੀਂ,
ਉਹ ਅਸੀਂ ਤਾਂ ਯਾਰ ਸਾਨੂੰ ਬਾਰਾਂ ਦਸ
ਵਿਆਜ ਤੇ ਫੜ ਕੇ ਚਾਚੇ ਕੇ ਤੋਂ ਭਰਿਆ ਜੀ।
ਹੂੰ ਹੂੰ ਅੱਛਾ।
ਉਹ ਮੇਰੀ ਤਾਂ ਗੱਲ- ਇੱਕ ਮਿੰਟ, ਬਾ- ਗੱਲ ਤਾਂ ਸੁਣੋ ਮੇਰੀ।
ਉਹ ਮੈਂ ਚਾਚੇ ਕੇ ਤੋਂ ਵਿਆਜ ਤੇ ਫੜ ਕੇ ਭਰਿਆ ਜੀ, ਨਾ ਤਾਂ ਮੈਂ ਠੇਕਾ ਲੈਣ ਜੋਕਰਾ,
ਮੈਂ ਤਾਂ ਆਇਆ ਹੀ ਮੈਂ ਤਾਂ ਆਇਆ ਹੀ ਮਗਰੋਂ ਜਦੋਂ ਪਰਮਜੀਤ ਦਾ
ਹੂੰ ਹੂੰ
ਕੁਛ ਵੀ ਨਹੀਂ ਲੈਣ ਜੋਕਰਾ ਜੀ।
ਮੈਨੂੰ ਪਹਿਲਾਂ ਦਸ ਵਜੇ
ਹੂੰ
ਤੇ ਉਹ ਤਾਂ ਚਾਚੇ
ਉੱਠਿਆ, ਫਿਰ ਬਾਰਾਂ ਵਜੇ, ਫਿਰ ਤਿੰਨ ਵਜੇ,
ਇੱਧਰ ਆ ਯਾਰ।
ਕਹਿੰਦੇ ਵੀ ਰਜਿਸਟਰੀ ਕਰਾ ਦੀ ਜ਼ਮੀਨ ਦੀ।
ਫਿਰ ਅੱਜ ਕਿੱਥੇ
ਹਾਂ,
ਇਹ ਪੈਸਿਆਂ ਨੂੰ ਕੁਛ ਨਹੀਂ, ਮਹੀਨੇ
ਮੈਂ ਤਾਂ ਹੁਣ ਆਇਆ ਜਦੋਂ ਤੈਨੂੰ ਫੋਨ ਕੀਤਾ, ਜਦੋਂ ਆ ਕੇ
ਮ- ਮ- ਮ-
ਦਾ ਕਰਾਰ ਕਰ ਲੈਂਦੇ, ਦੋ ਮਹੀਨਿਆਂ ਦਾ, ਦੋ ਦਿਨਾਂ ਦਾ ਕਰ ਲੈਂਦੇ ਆ, ਤਿੰਨਾਂ ਦਿਨਾਂ ਦਾ ਕਰ ਲੈਂਦੇ ਆ ਜੀ।
ਮੈਨੂੰ ਕਹਿੰਦੇ ਯਾਰ ਆਹ ਮਸਲਾ ਬਣ ਗਿਆ।
ਮੁੜ ਕੇ ਇਹਨਾਂ ਨੇ ਪੰਜੀ ਨਹੀਂ ਦਿੱਤੀ।
ਤੁਹਾਡੀ ਪਰਸ ਦੇ ਪਹਿਲਾਂ ਕੋਈ ਹੱਥ ਵੀ
ਤੁਹਾਡਾ ਪਿੰਡ ਕਿਹੜਾ?
ਕਰੀਰ ਵਾਲੀ ਜੀ।
ਆ ਮਸਲਾ
ਕਰੀਰ ਵਾਲੀ।
ਹਾਂਜੀ।
ਤੁਸੀਂ ਕਿਹੜੇ ਥਾਂ ਭੇਜਣਾ ਸੀ ਬੱਚੇ ਨੂੰ?
ਇਹ ਇਹ ਕਹਿੰਦਾ ਪਰਮਜੀਤ ਕਹਿੰਦਾ ਹੈਗਾ ਕਿ
ਕੈਨੇਡਾ ਜੀ,
ਕੈਨੇਡਾ।
ਕਹਿੰਦਾ
ਕੋਲੰਬੀਆ 'ਚ।
ਕੋਲੰਬੋ।
ਕਹਿੰਦਾ ਡੀਐਸਪੀ ਦਾ ਵੀ
ਕਿੰਨੇ ਪੈਸੇ ਦੇ ਚੁੱਕੇ ਹੁਣ ਤੁਸੀਂ ਸਾਰੇ ਨੂੰ?
ਅਸੀਂ ਦਸ ਲੱਖ ਰੁਪਈਆ ਦੇ ਚੁੱਕੇ ਹਾਂ ਜੀ ਇਹਨੂੰ।
ਦਸ।
ਹਾਂਜੀ।
ਤੇ ਹੁਣ ਕਹਿੰਦੇ ਕੀ ਹੈ ਤੁਹਾਨੂੰ?
ਹੁਣ ਇਹ ਕਹਿੰਦੇ ਆ ਜੀ ਮਹੀਨੇ ਦਾ ਕਰਾਰ ਕਰ ਲੈਂਦਾ, ਮਹੀਨਾ ਵੀ ਟੱਪ ਜਾਂਦਾ, ਦੋ ਦਿਨ ਦਾ ਕਰਾਰ ਕਰ ਲਿਆ ਜੀ, ਦੋ ਦਿਨ ਵੀ ਟੱਪ ਗਏ, ਤੇ ਅੱਜ ਦਾ ਕਰਾਰ ਸੀਗਾ ਤਿੰਨ ਵਜੇ ਦਾ, ਤਿੰਨ ਵਜੇ ਦਾ ਵੀ ਟੱਪ ਗਿਆ ਜੀ, ਤੇ ਲਾਰੇ ਲਾਈ ਜਾਂਦੇ ਆ ਜੀ।
ਹੂੰ ਹੂੰ ਨਹੀਂ ਨਹੀਂ ਪੈਸੇ ਤੁਸੀਂ ਇਮੀਗ੍ਰੇਸ਼ਨ ਨੂੰ ਦਿੱਤੇ ਆ, ਧਰਨਾ ਤੁਸੀਂ ਭੱਠੇ ਤੇ ਲਾਈ ਬੈਠੇ ਆ ਅੱਜ।
ਇਹ ਪੱਠਾ ਇਹਨਾਂ ਦਾ ਜੀ, ਬਾਬੂ ਜੀ ਦਾ,
ਭੱਠਾ ਇਹਨਾਂ ਦਾ ਹੀ, ਉਹਨਾਂ ਦਾ ਹੀ ਹੈ ਜੀ।
ਅੱਛਾ,
ਉਹ ਤਾਂ ਖਾਲੀ ਪਿਆ ਜੀ ਦਫ਼ਤਰ ਜ਼ਿਆਦਾ ਇਹਨਾਂ ਦਾ।
ਜਿਹਦਾ ਇਮੀਗ੍ਰੇਸ਼ਨ ਖੋਲਿਆ ਜੀ ਉਹਦਾ ਪੱਠ- ਪੱਠਾ ਹੈ
ਇਮੀਗ੍ਰੇਸ਼ਨ ਦੇ ਨਾਮ ਕੀ ਆ?
ਜੇਬੀ ਜੀ।
ਜੇਵੀ।
ਹਾਂਜੀ।
ਇਹ ਕਿੱਥੇ ਖੁੱਲਿਆ ਜੈਤੋ?
ਸਬਜ਼ੀ ਮੰਡੀ ਜੀ।
ਜੈਤੋ ਆ ਸਬਜ਼ੀ ਮੰਡੀ ਦੇ ਸਾਹਮਣੇ ਹਰਜਿੰਦਰ ਡਾਕਟਰ ਦੇ ਜੀ।
ਹੂੰ, ਉੱਥੇ ਖੋਲੀ ਬੈਠੇ ਆ ਜੀ।
ਹਾਂਜੀ।
ਤੁਹਾ- ਤੁਹਾਡੇ ਵੀ ਪੈਸੇ ਆ?
ਹਾਂਜੀ ਹਾਂਜੀ, ਮੇਰੀ ਫਾਈਲ ਲੱਗੀ ਵੀ ਸੀਗੀ ਕੈਨੇਡਾ ਜਾਣ ਦੀ, ਅਤੇ ਉਹ ਫਾਈਲ ਜੀ ਇਹਨਾਂ ਨੇ ਕੋਈ ਦਿੱਤੀ ਨਹੀਂ, ਉਹ ਤੋਂ ਬਾਅਦ ਕੋਈ ਅਪਰੂਵ ਵਗੈਰਾ ਆਇਆ ਨਹੀਂ ਗਾ।
ਇੱਧ- ਜੀ। ਹੂੰ
ਇਹ ਕਿਹਾ ਵੀ ਜਾਂ ਤਾਂ ਫਾਈਲ ਨੰਬਰ ਦੇ ਦਿਓ ਸਾਨੂੰ ਅਤੇ ਜਾਂ ਸਾਡੀ ਪੇਮੈਂਟ ਦੇ ਦਿਓ।
ਹੂੰ
ਇਹ ਕਹਿੰਦੇ ਵੀ ਚਲੋ ਤੁਸੀਂ ਆਪਦੀ ਫਾਈਲ ਵਿਡਰੋਲ ਕਰਾ ਲਓ, ਅਤੇ ਉਹ ਤੋਂ ਬਾਅਦ ਹੁਣ ਗਏ ਜੀ, ਹਜੇ ਤੱਕ ਸਾਡੀ ਕੋਈ ਪੇਮੈਂਟ ਵਗੈਰਾ ਦਾ ਨਹੀਂ ਆਇਆ।
ਹੂੰ ਹੂੰ
ਠੀਕ ਹੈ ਜੀ, ਕਰਦੇ ਕਰਾਉਂਦੇ ਕਰਦੇ ਕਢਾਉਂਦੇ ਕਢਾਉਂਦੇ ਫਿਰ ਲੱਖ ਦੋ ਲੱਖ ਰੁਪਇਆ ਆਇਆ ਹਜੇ ਤੱਕ, ਅਤੇ ਬਾਕੀ ਸਾਡੀ ਪੇਮੈਂਟ ਅਜੇ ਬਾਕੀ ਹੈ ਜੀ।
ਹੂੰ ਕਿੰਨੀ ਪੇਮੈਂਟ ਤੁਹਾਡੀ?
ਸਾਡੀ ਟੋਟਲ ਪੰਜ ਲੱਖ ਸੀਗੀ ਜੀ।
ਟੋਟਲ ਪੰਜ ਲੱਖ ਦੇ ਵਿੱਚ ਕਿੰਨੇ ਮੋੜ ਤੇ ਤੁਹਾਨੂੰ ਇਹਨਾਂ ਨੇ?
ਤਿੰਨ ਆਇਆ ਜੀ, ਦੋ ਬਾਕੀ ਹੈ।
ਤਿੰਨ। ਜਿਹੜੇ ਚੈੱਕ ਆ ਤੁਹਾਡੇ ਕੋਲੇ, ਤੁਹਾਡਾ ਵੀ ਕੋਈ ਬੱਚਾ ਜਾਣਾ?
ਇਹਦੇ ਜੀ ਹਰਜੀਤ ਦੇ ਹੈ ਜੀ ਇਹ, ਕਿਉਂ ਝੂਠ ਮਾਰੀ, ਆਪਣਾ ਰਿਸ਼ਤੇਦਾਰ ਹੈ ਜੀ।
ਹਰਜੀਤ ਦੇ ਆ। ਕਿੰਨੇ ਕਿੰਨੇ ਚੈੱਕ, ਕਿੰਨੇ ਕਿੰਨੇ ਦੇ ਚੈੱਕ ਭਰ ਕੇ ਦਿੱਤੇ ਉਹਨਾਂ ਨੂੰ?
ਇਹਨੇ ਦੋ ਲੱਖ ਦਾ ਭਰਿਆ, ਇੱਕ ਤਿੰਨ ਲੱਖ ਦਾ ਭਰਿਆ, ਜੋ ਖਾਤੇ 'ਚ ਜਾ ਕੇ ਲਾਉਣੇ ਆ ਇਹ 'ਚ ਕੱਖ ਵੀ ਨਹੀਂ ਜੀ।
ਹਾਂ, ਪੰਜ ਲੱਖ ਹੋ ਗਿਆ ਇਹ ਜੀ।
ਹਾਂ।
ਪ੍ਰਧਾਨ ਜੀ, ਕਿਵੇਂ ਦੇਖੋਗੇ ਤੁਸੀਂ ਅੱਜ ਧਰਨਾ ਲਾਇਆ ਇਹ, ਅੱਜ ਭੱਠੇ ਤੇ ਬੈਠੇ ਧਰਨਾ ਲਾਈ
ਦੇਖੋ ਜੀ, ਅੱਜ ਪਰਮਜੀਤ ਸਿੰਘ ਜੋ ਸਾਡੇ ਬਲਾਕ ਦੇ ਆਗੂ ਆ, ਇਹ ਅੱਜ ਇਹ ਅੱਜ ਭੱਠੇ ਵਾਲਿਆਂ ਕੋਲੇ ਆਏ ਸੀ ਲੈਣ ਦੇਣ ਦੇ ਮਸਲੇ 'ਚ।
ਜਾਂ ਇਕੱਠੇ ਹੋ ਜਾਣੇ ਤੈਨੂੰ ਯਾਰ। ਹੂੰ
ਉਹਨਾਂ ਨੇ ਮੰਗਿਆ ਸੀ ਵੀ ਅਸੀਂ ਪੰਜ ਲੱਖ ਰੁਪਏ ਨੂੰ ਦੇ ਚੁੱਕੇ ਹਾਂ, ਪੰਜ ਲੱਖ ਦੀ ਪੇਮੈਂਟ ਅਸੀਂ ਅੱਜ ਦਸ ਵਜੇ ਕਰ ਦਾਂਗੇ।
ਹੂੰ
ਦਸ ਵਜੇ ਤੋਂ ਲੈ ਕੇ ਫਿਰ ਉਹਨਾਂ ਨੇ ਬਾਰਾਂ ਵਜੇ ਦਾ ਟਾਈਮ ਕਰਤਾ, ਬਾਰਾਂ ਵਜੇ ਤੋਂ ਤਿੰਨ ਵਜੇ ਦਾ ਟਾਈਮ ਕਰਤਾ।
ਹੂੰ ਹੂੰ
ਜਦੋਂ ਤਿੰਨ ਵਜੇ ਵੀ ਇਹਨੇ ਲਾਰੇ ਲੱਪੇ ਲਾਉਣ ਲੱਗ ਗਏ ਤਾਂ ਫਿਰ ਸਾਨੂੰ ਮਜਬੂਰ ਹੋ ਕੇ ਭੱਠੇ ਦੇ ਬਾਹਰ 'ਚ ਬਹਿਣਾ ਪਿਆ।
ਹੂੰ ਹੂੰ
ਹੁਣ ਵੀ ਸਾਡੀ ਗੱਲਬਾਤ ਚੱਲਦੀ ਹੈ ਕਿ ਪਰਸੋਂ ਪੈਸੇ ਦੇ ਦਾਂਗੇ।
ਹੂੰ
ਅਸੀਂ ਆਖਿਆ ਵੀ ਤੁਸੀਂ ਸਾਨੂੰ ਕੋਈ ਸਬੂਤ ਬੰਦਾ ਆਪਦਾ ਠੋਸ ਪੇਸ਼ ਕਰ ਦਿਓ ਵੀ ਜਿਹੜਾ ਪਰਸੋਂ ਸਾਨੂੰ ਪੈਸੇ ਦੇ ਦੇ।
ਹੂੰ ਹੂੰ
ਸਾਡਾ ਕਿਹੜਾ ਜੀ ਕਰਦਾ ਇਸ ਰੋਜ਼ ਭੱਠੇ ਦੇ ਮੂਹਰੇ ਬਹਿਣ ਨੂੰ, ਤੇ ਅਸੀਂ ਉੱਠ ਖੜਾਂਗੇ।
ਹੂੰ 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 ਹੁਣ ਪੁ- ਪੁਲਿਸ ਪ੍ਰਸ਼ਾਸਨ ਆ ਗਿਆ, ਕੀ ਕਹਿੰਦਾ ਤੁਹਾਨੂੰ?
ਪੁਲਿਸ ਪ੍ਰਸ਼ਾਸਨ ਦਾ ਸਾਨੂੰ ਇਹ ਗੱਲ ਕਹਿ ਰਿਹਾ ਵੀ ਤੁਸੀਂ ਸਾਡੇ ਕੋਲ ਰਾਫਟ ਕਟਾਉਂਦੇ, ਅਸੀਂ ਤੁਹਾਡਾ ਫੈਸਲਾ ਹੱਲ ਕਰ ਦਾਂਗੇ।
ਹੂੰ ਹੂੰ
ਪਰ ਜਿੱਥੋਂ ਤੱਕ ਵੇਦ ਆ ਵੀ ਪਹਿਲਾਂ ਵੀ ਕਈ ਰਾਫਟਾਂ ਜਿਹੜੀਆਂ ਇਹੋ ਜਿਹੇ ਹੁੰਦੇ ਕੇਸ ਹੁੰਦੇ ਆ, ਉਹਨਾਂ ਦੀਆਂ ਬਹੁਤ ਰਾਫਟਾਂ ਹੋ ਗਈਆਂ, ਉਹ ਰਾਫਟਾਂ 'ਚ ਹੀ ਗੱਲ ਜਾਂਦੇ ਆ।
ਹੂੰ ਹੂੰ
ਜੇ ਅਸੀਂ ਕਹੀਏ ਕਿ ਇੱਕ ਬਾਘੇ ਪੁਰਾਣੇ ਸਾਡੇ ਕੋਲ ਇੱਕ ਮੋਰੀਆ ਪਰਿਵਾਰ ਨਾਲ ਮਸਲਾ ਲਟਕਦਾ, ਜੋ ਕਿ ਅਸੀਂ ਉਹਦੇ ਸੰਬੰਧ ਵਿੱਚ ਧਰਨਾ ਵੀ ਲਾਇਆ ਸੀ ਬਾਘੇ ਪੁਰਾਣੇ, ਉੱਥੇ ਵੀ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਕਿਹਾ ਸੀ ਵੀ ਤੁਸੀਂ ਇੱਥੇ ਪ੍ਰਧਾਨ ਜੀ ਵੀ ਸਾਨੂੰ ਇਹਦੇ ਸਬੂਤ ਦਿਓ ਅਸੀਂ ਇੱਥੇ ਪਰਚਾ ਕਰ ਦਾਂਗੇ।
ਹੂੰ ਹੂੰ ਹੂੰ
ਜਦੋਂ ਕਿ ਤਿੰਨ ਮਹੀਨੇ ਤਕਰੀਬਨ ਹੋ ਗਏ, ਗਵਾਹੀਆਂ ਵੀ ਹੋ ਗਈਆਂ, ਪਰ ਹਜੇ ਤੱਕ ਵੀ ਪੁਲਿਸ ਪ੍ਰਸ਼ਾਸਨ ਨੇ ਉੱਥੇ ਕੋਈ ਪਰਚਾ ਨਹੀਂ ਕੀਤਾ।
ਹੂੰ ਹੂੰ
ਇਹ ਪੁਲਿਸ ਪ੍ਰਸ਼ਾਸਨ ਅਸੀਂ ਕੀ ਵਿਸ਼ਵਾਸ ਦੇਵਾਂਗੇ ਜੇ ਉੱਥੇ ਤਾਂ ਪਰਚਾ ਨਹੀਂ ਹੋ ਸਕਦਾ, ਕੀ ਸਾਡੀ ਜੈਤੋ ਦੀ ਪੁਲਿਸ ਤੇ ਪਰਚਾ ਕਰ ਦੂਗੀ?
ਹੂੰ ਹੂੰ
ਸੋ ਅਸੀਂ ਇਨਸਾਫ ਲੈਣ ਵਾਲੇ ਲੋਕ ਕਦੇ ਵੀ ਇਸ ਗੱਲ ਤੋਂ ਨਹੀਂ ਡਰਦੇ। ਜੇਕਰ ਇਹ ਭੱਠੇ ਵਾਲਾ ਇਹ ਸਾਨੂੰ ਕੋਈ ਵਿਸ਼ਵਾਸ ਨਾ ਦੇਊਗਾ ਜਾਂ ਨਾ ਸਾਡੇ ਪੈਸੇ ਦੇਊਗਾ, ਤਾਂ ਅਸੀਂ ਉਹਨਾਂ ਤੇ ਖੇਤ ਧਰਨਾ ਜਾਰੀ ਰੱਖਾਂਗੇ।
ਜੇ ਜ਼ਿੰਮੇਵਾਰੀ ਲੈ ਲਈ
ਜੋ ਵੀ ਪ੍ਰਸ਼ਾਸਨ ਪ੍ਰਸ਼ਾਸਨ ਜ਼ਿੰਮੇਵਾਰੀ ਲੈ ਲੇ
ਹੂੰ
ਅਸੀਂ ਉੱਠ ਖੜਾਂਗੇ।
ਵੀ ਅਸੀਂ ਪਰਸੋਂ ਪੈਸੇ ਦੇ ਦਾਂਗੇ ਜਾਂ ਕੱਲ੍ਹ ਨੂੰ ਪੈਸੇ ਅਸੀਂ ਪੇਮੈਂਟ ਪਾ ਦਾਂਗੇ, ਅਸੀਂ ਪ੍ਰਸ਼ਾਸਨ ਦੀ ਗੱਲ ਦਾ ਹਾਰ ਬਣ ਜਾਂਗੇ, ਭੱਠੇ ਵਾਲੇ ਤੋਂ ਪਾਸੇ ਹੋ ਜਾਂਗੇ।
ਹੂੰ ਇਹੋ ਜਿਹੇ ਘਰ ਹੋਰ ਕਿੰਨੇ ਕਾ ਜਿਹੜੇ ਨੌਜਵਾਨਾਂ ਦੇ ਪੈਸੇ ਹੋਰ ਆ, ਕਿ- ਕਿੰਨੇ ਕਾ?
ਇਹਦੇ ਤਾਂ ਹੋਣਗੇ ਜੀ ਅਰਬਾਂ ਖਰਬਾਂ ਹੀ ਹੋਣਗੇ ਸਾਡੇ ਪਿੰਡ ਦੇ,
ਦੇਖੋ ਜੀ, ਸਾਨੂੰ
ਘਰ ਆ ਜੀ ਇਹ।
ਹੂੰ
ਸਾਡੇ ਮਤਲਬ ਚੈਨੇ ਪਿੰਡ ਦੇ ਵਿੱਚ ਨਾ ਦਸ ਪੰਦਰਾਂ ਘਰ ਆ ਜੀ,
ਬਹੁਤ ਘਰ ਹੈ ਜੀ। ਹਜੇ ਹੋਕਾ ਨਹੀਂ ਦਿੱਤਾ, ਕੋਈ ਵੀਡੀਓ ਨਹੀਂ ਪਾਈ ਇਹਦੀ,
ਅੱਛਾ।
ਦਸ ਪੰਦਰਾਂ ਘਰ ਆ ਜਿਨ੍ਹਾਂ ਨੂੰ ਮਤਲਬ ਐਂ ਲਾਰੇ ਹੀ ਲਾਈ ਜਾਂਦੇ ਆ, ਅੱਜ ਦੇ ਦਿਆਂਗੇ, ਕੱਲ੍ਹ ਨੂੰ ਦੇ ਦਿਆਂਗੇ, ਪਰਸੋਂ ਦੇ ਦਿਆਂਗੇ ਤੁਹਾਨੂੰ।
ਹੂੰ
ਕਿਤੇ ਦੋ ਦਿਨਾਂ ਦਾ ਕਰਾਰ ਕਰ ਲੈਂਦੇ ਆ, ਕਿਤੇ ਹਫ਼ਤੇ ਦਾ ਕਰਾਰ ਕਰ ਲੈਂਦੇ ਆ, ਉਸ ਮਤਲਬ ਇਹ ਕਰਾਰ 'ਤੇ ਪਹੁੰਚਦੇ ਨਹੀਂ ਗੇ।
ਹੂੰ ਹੂੰ
ਸਾ- ਸਾਨੂੰ ਵੀ ਹੁਣ ਮਹੀਨਾ ਹੋ ਗਿਆ ਮਤਲਬ ਲਟਕਦਿਆਂ ਨੂੰ। ਪਹਿਲਾਂ ਜ਼ਰੂਰ ਇਹਨਾਂ ਨੇ ਪੰਜ ਲੱਖ ਰੁਪਇਆ ਪਾਇਆ ਸੀਗਾ, ਉਦੋਂ ਬਾਅਦ ਵਿੱਚ ਸਾਡੇ ਲਾਰੇ ਹੀ ਲੱਗਦੇ ਰਹੇ ਆ।
ਹੂੰ ਹੂੰ
ਬਸ ਅੱਜ ਸ਼ਾਮ ਤੇ ਹੀ ਆਉਂਦਾ, ਜਾਂ ਸ਼ਾਮ ਨੂੰ ਪਾ ਦਿਆਂਗੇ, ਕੱਲ੍ਹ ਨੂੰ ਪਾ ਦਿਆਂਗੇ, ਸ਼ਾਮ ਨੂੰ ਪਾ ਦਿਆਂਗੇ, ਕੱਲ੍ਹ ਨੂੰ, ਆਹ ਐਂ ਲਾਰੇ ਲੱਗਦੇ ਆ ਜੀ।
ਹੂੰ ਹੂੰ ਜੀ।
ਸਾਨੂੰ ਕੋਈ ਪ੍ਰੂਫ ਨਹੀਂ ਦਿੱਤਾ ਇਹਨਾਂ ਨੇ।
ਹੋਰ ਪਰਿਵਾਰ ਵੀ ਹੈ ਕੋਈ ਚੈਨੇ ਪਿੰਡ ਦਾ ਜਿਹੜਾ ਜਿਨ੍ਹਾਂ ਨੇ ਪੈਸੇ ਦਿੱਤੇ ਸੀ ਬਾਹਰ ਜਾਣ ਖਾਤਰ?
ਇਹਦੀ ਵੀਡੀਓ ਨਹੀਂ ਪਾਈ ਜੀ
ਨਹੀਂ, ਅਸੀਂ
ਹਾਂਜੀ।
ਗਰੁੱਪ 'ਚ ਵੀਡੀਓ ਨਹੀਂ ਪਾਈ, ਨਹੀਂ ਤਾਂ ਪਰਿਵਾਰ ਤਾਂ ਬਹੁਤ ਆ ਜਾਣਗੇ।
ਮਤਲਬ ਕੋਈ ਬਹੁਤ ਆ ਜੀ ਇਹਦਾ ਜੀ।
ਅੱਛਾ।
ਸਾਨੂੰ ਐ ਸੀ ਸਾਡੇ ਨਾਲ ਤੂੰ ਜਵਾਬ ਦਿੱਤਾ ਵੀ ਸਾਡੇ ਪੈਸੇ ਦੇ, ਅਸੀਂ ਧਰਨਾ ਦੇਣਾ ਨਹੀਂ ਚਾਹੁੰਦੇ।
ਹਾਂ। ਤੇ ਤੁਸੀਂ ਉਹਨੂੰ ਨਾਲ ਲੈ ਕੇ ਕਿਉਂ ਨਹੀਂ ਤੁਰੇ? ਸਾਰੇ ਇਕੱਠੇ ਕਿਉਂ ਨਹੀਂ ਤੁਰੇ ਪ੍ਰਧਾਨ ਜੀ ਤੁਸੀਂ?
ਸਾਰੇ ਤੁਰੇ ਜੀ, ਇਹ ਤਾਂ ਦਿੱਤੇ ਨਹੀਂ ਜਾਣੇ।
ਹੂੰ
ਹੂੰ ਘਰ ਹੀ ਬਾਹਲੇ ਆ ਜੀ, ਹੁਣ ਫਿਰ ਅਸੀਂ ਕਿਹਨੂੰ ਕਿਹਨੂੰ ਸੱਦਾਂਗੇ ਜੀ ਅਸੀਂ ਹੁਣ?
ਕੋਟਲੀ, ਸਪੂਰਨ ਵਾਲੇ ਕੋਠੇ, ਕਰੀਰ ਵਾਲੀ, ਰਾਮਿਆਣਾ, ਰਾਮਿਆਣੇ ਪਰਸੋਂ ਰਾਤ ਨੂੰ ਜਲੂਸ ਕੱਢ ਕੇ ਗਏ ਆ, ਬਹੁਤ ਜਨਤਾ ਜੀ।
ਹਾਂ ਹਾਂ ਹੂੰ ਨਹੀਂ, ਕੀ ਕਹਿੰਦਾ ਇਹ ਪੈਸੇ ਤਾਂ ਦਿੱਤੇ ਕਿਉਂ ਨਹੀਂ ਜਾ
ਇੱਥੇ ਬੈਠੇ ਰਹੇ ਪਰਸੋਂ, ਰਾਮੇ ਵਾਲੇ ਵੀ ਬੈਠੇ ਰਹੇ ਆ ਜੀ ਇੱਥੇ।
ਅੱਜ ਦਿਨ ਹੀ ਸਵੇਰੇ ਦਿੰਦੇ, ਘੰਟੇ
ਰਹੇ, ਕਾਰਨ?
ਪੈਸੇ
ਬਸ ਆਹੀ ਲਾਰੇ
ਦੇ
ਤਾਂ ਮੰਨੀ ਜਾਂਦਾ ਪ੍ਰਧਾਨ ਜੀ।
ਲੱਗਦੇ ਜੀ।
ਹੁਣ ਵੀ ਫੋਨ ਆਇਆ ਸੀਗਾ ਵੀ ਮੈਂ ਪੈਸੇ ਦੇ ਦੂੰਗਾ, ਮੇਰਾ ਬੈਂਕ 'ਚ ਲੋਨ ਚੱਲਦਾ ਗਾ। ਲੋਨ ਦੇ ਮੈਂ ਮੈਨੇਜਰ ਨਾਲ ਵੀ ਗੱਲ ਕਰਵਾਈ ਸੀ, ਮੈਨੇਜਰ ਦੇ ਕੋਈ ਅਧਿਕਾਰੀ ਬੋਲਿਆ ਸੀ, ਉਹ ਕਹਿੰਦੇ ਸਾਡੇ ਕੋਲੇ ਤਾਂ ਲੋਨ ਚੱਲਦਾ, ਲੋਨ ਪਰਸੋਂ ਤੱਕ ਪਾਸ ਹੋ ਜਾਊਗਾ, ਅਸੀਂ ਜਦੋਂ ਪਾਸ ਹੋ ਗਿਆ ਅਸੀਂ ਤੁਹਾਡੇ ਖਾਤੇ 'ਚ ਪੈਸੇ ਪਾ ਦਾਂਗੇ।
ਹੂੰ ਹੂੰ ਨਹੀਂ, ਜਿਹੜੇ ਤੁਸੀਂ ਪੈਸੇ ਦਿੱਤੇ ਸੀ ਉਹ ਕਿੱਧਰ ਗਏ ਮਤਲਬ?
ਅਸੀਂ ਉਹੀ ਤਾਂ ਗੱਲ ਦੇ ਬਾਰੇ ਇੱਥੇ ਬੈਠੇ ਸੀਗੇ ਜੀ ਵੀ ਅਸੀਂ ਤੁਹਾਨੂੰ ਜਿਹੜੇ ਅਸੀਂ ਤੁਹਾਨੂੰ ਪੈਸੇ ਦਿੱਤੇ ਸੀ, ਅਸੀਂ ਤੁਹਾਨੂੰ ਇਹ ਤਾਂ ਨਹੀਂ ਦਿੱਤੇ ਸੀ ਅਸੀਂ ਲੋਨ ਕਰਾ ਕੇ ਸਾਨੂੰ ਪੈਸੇ ਮੋੜਿਓ।
ਵੀ ਸਾਨੂੰ ਉਹਨਾਂ ਜਵਾਬ ਦੇ।
ਹੂੰ
ਅਸੀਂ ਤੁਹਾਨੂੰ ਦਿੱਤੇ ਜਾਂ ਸਾਡਾ ਬੱਚਾ ਬਾਹਰ ਭੇਜਿਆ ਜਾਵੇ ਜਾਂ ਸਾਡੇ ਪੈਸੇ ਵਾਪਸ ਕਰੀਏ।
ਹੂੰ
ਜੇ ਹੁਣ ਸਾਡਾ ਬੱਚਾ ਨਹੀਂ ਬਾਹਰ ਗਿਆ ਤਾਂ ਸਾਡੇ ਫਿਰ ਪੈਸੇ ਤਾਂ ਵਾਪਸ ਕਰਨ ਦਾ ਹੱਕ ਬਣਦਾ ਨਹੀਂ ਜੀ।
ਹੂੰ ਤੁਸੀਂ ਭੱਠੇ ਮੂਹਰੇ ਲਾ ਲਿਆ, ਤੁਸੀਂ ਐਮੀਗ੍ਰੇਸ਼ਨ ਮੂਹਰੇ ਧਰਨਾ ਕਿਉਂ ਨਹੀਂ ਲਾਇਆ?
ਉਹ ਤੇ ਹੈ ਹੀ ਨਹੀਂ ਜੀ ਕੁਛ ਇਹਨਾਂ ਦੇ,
ਉੱਥੇ ਹੈ ਹੀ ਨਹੀਂ ਆ ਕੋਈ
ਇਮੀਗ੍ਰੇਸ਼ਨ ਕੋਲੇ ਕੁਛ ਨਹੀਂ ਜੀ, ਸਿਰਫ ਦੋ ਮੇਜ਼ ਪਏ
ਡੱਕੇ ਨਹੀਂ, ਇਕੱਲੇ ਦੋ ਪੱਖੇ ਆ ਜੀ, ਸਾਰਾ
ਅੱਛਾ,
ਆ, ਦੋ ਪੱਖੇ ਆ, ਸਾਰਾ ਕੁਛ ਉੱਥੋਂ ਲੈ ਗਿਆ ਜੀ।
ਕੁਝ ਲੈ ਗਿਆ ਅੰਦਰੋਂ ਚੱਕ ਕੇ ਸਮਾਨ ਇਹ।
ਹੁਣ ਜਿੰਦਰਾ ਲੱਗਾ ਉੱਥੇ?
ਹਾਂ, ਜਿੰਦਰੇ ਵਾਲਾ ਕੰਮ ਹੀ ਹੈ ਜੀ,
ਇੱਕ ਬਸ ਕੋ ਕਰਮਚਾਰੀ ਜਿਹਾ ਬਿਠਾਇਆ ਜੀ, ਬਸ ਉਹੀ
ਅੱਛਾ,
ਪਾਣੀ ਪਿਆਉਣ ਨੂੰ ਲੋਕਾਂ ਨੂੰ।
ਆਪ ਬਾਹਰ ਹੀ ਬਾਹਰ ਹੀ ਰਹਿੰਦੇ ਆ।
ਹੁਣ ਜਿਹੜਾ ਇਮੀਗ੍ਰੇਸ਼ਨ ਦਾ ਮਾਲਕ ਹੈ ਉਹ
ਹਾਂਜੀ,
ਹਾਂ, ਉਹ
ਭੱਠੇ ਦਾ
ਉਹ ਭੱਠੇ ਦਾ ਮਾਲਕ ਹੈ ਜੀ
ਭੱਠੇ ਦਾ ਮਾਲਕ ਹੈ ਜੀ, ਹੈਪੀ।
ਭੱਠੇ ਦਾ ਮਾਲਕ ਹੈ
ਹੈਪੀ।
ਹੈਪੀ
ਹਾਂਜੀ, ਨਹੀਂ ਹੁਣ ਇਸ ਟਾਈਮ ਤੇ ਹੈ ਨਹੀਂ ਜੀ।
ਹੈਪੀ, ਉਹ ਇੱਥੇ ਬੈਠਾ ਹੁਣ? ਹੁਣ ਹੈ ਨਹੀਂਗਾ।
ਉਹ ਕਹਿੰਦਾ ਮੈਂ ਲੁਧਿਆਣੇ ਗਿਆ, ਮੈਂ ਇਸੇ ਤੁਹਾਡੇ ਮਸਲੇ 'ਚ ਤੁਰਿਆ ਫਿਰਦਾ।
ਉਹਨਾਂ ਗੱਲ ਹੋਈ ਸੀ।
ਉਹ ਕਹਿੰਦਾ ਸੀ ਨਾਲ ਗੱਲ ਹੋਈ ਸੀ ਫੋਨ ਤੇ,
ਹੂੰ ਹੂੰ
ਕਹਿੰਦਾ ਮੈਂ ਲੋਨ ਕਰਾਉਂਦਾ ਫਿਰਦਾ।
ਮੰਨਦਾ ਵੀ ਪੈਸੇ ਦੇਣੇ, ਮੈਂ ਲੋਨ ਕਰਾਉਂਦਾ ਫਿਰਦਾ। ਹੁਣ ਲੋਨ ਨਾ ਹੋਵੇ ਤਾਂ ਦੋ ਮਹੀਨਾ ਹੋ, ਲੋਨ ਨਾ ਹੋਵੇ ਛੇ ਮਹੀਨੇ ਨਾ ਹੋਵੇ, ਪਰ
ਹੂੰ ਹੂੰ
ਤੇ ਇਹਦਾ ਮੁੰਡਾ ਹੁਣ ਉਹਦੇ ਗੱਡੀ ਥੱਲੇ ਆਉਂਦਾ ਸੀ,
ਸਾਡੇ ਕਿਸਾਨ ਨੇ ਤਾਂ ਨਗਦ ਦਿੱਤੇ ਸੀ।
ਹੂੰ ਹੂੰ ਕਿਹਦਾ?
ਇੱਕ ਆਈ ਇਹਦਾ।
ਇਹਦਾ ਬਾਈ ਦਾ?
ਹਾਂ, ਹਰਜੀਤ ਦਾ।
ਹੂੰ, ਇੱਧਰ ਆਓ।
ਤੀਜੇ ਦਿਨ ਭਾਲ ਕੇ ਲਿਆਏ ਆ ਜੀ ਉਹਨੂੰ।
ਹੂੰ, ਇੱਧਰ ਆ ਜਾਓ ਯਾਰ ਇੱਥੇ। ਹੂੰ ਤੁਹਾਡੇ ਕਿੰਨੇ ਬੱਚੇ ਆ?
ਇੱਕ ਬੱਚਾ ਜੀ।
ਹੂੰ, ਇੱਕ ਬੱਚਾ ਉਸ ਨੂੰ ਬਾਹਰ ਭੇਜਣਾ ਸੀ।
ਹਾਂਜੀ।
ਉਹ ਤੁਹਾਡੇ ਨਾਲ ਆ ਠੱਗੀ ਵੱਜ ਗਈ।
ਹਾਂਜੀ।
ਕੀ ਤੁਹਾਡਾ ਬੱਚਾ ਹੁਣ ਬਾਈ ਦੱਸ ਰਿਹਾ ਗੱਡੀ ਥੱਲੇ ਆ, ਉਹਨੂੰ ਕਹਿੰਦੇ ਸੀ?
ਤੇ ਗੱਡੀ ਥੱਲੇ ਆ ਗਿਆ ਸੀਗਾ ਜੀ, ਜੇ ਨਾ ਜਾਂਦੇ ਤਾਂ ਭਾਲਣ।
ਹੂੰ
ਹੁਣ ਮੇਰਾ ਪਿੰਡ ਕਰੀਰ ਵਾਲੀ ਸਾਰਾ, ਆਪਦੀ ਮੰਮੀ ਦਾ ਵੀ ਸਿਮ ਕੱਢ ਕੇ ਬਦਲ ਗਿਆ ਜੀ, ਆਪਦਾ ਵੀ ਫੋਨ ਬੰਦ ਕਰ ਲਿਆ ਬੱਚੇ ਨੇ ਜੀ।
ਹੂੰ ਹੂੰ
ਤੇ ਅਸੀਂ ਮੈਂ ਦੁੱਧ ਦਾ ਕੰਮ ਕਰਦਾ ਜੀ, ਸ਼ਹਿਰ 'ਚ ਦੁੱਧ ਪਾਉਂਦਾ ਜੀ, ਇੱਥੇ ਭੱਠਿਆਂ ਤੇ ਵੀ ਪਾ ਕੇ ਜਾਂਦਾ ਜੀ।
ਹੂੰ ਹੂੰ
ਤੇ ਅਸ- ਮੈਂ ਉੱਥੇ ਦੁੱਧ ਪਾਉਂਦੇ ਆ, ਮੈਂ ਰੋਂਦਾ ਸਾਰੇ ਸ਼ਹਿਰ 'ਚ ਗੱਡੀ ਦੀ ਲਈ ਸਾਰੇ ਸੂਆ ਸਾਹਿਬ ਵੇਖ ਆਂਦਾ ਜੀ।
ਹੂੰ
ਤੇ ਮੁੜ ਕੇ ਸਾਨੂੰ ਹਨੇਰੇ ਹੋਏ ਉਹ ਤਲਵੰਡੀ ਕੋਲੇ ਉੱਥੇ ਜਾ ਸਾਡੀ ਵੱਡੀ ਭੂਆ ਜੀ ਕੋਲੇ, ਮੇਰੇ ਜੀ ਕੋਲੇ, ਉਹਨਾਂ ਨੇ ਨੌ ਵਜੇ ਫੋਨ ਕਰਿਆ ਜੀ।
ਹੂੰ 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 ਹੂੰ
ਅਸੀਂ ਉੱਥੇ ਦੀ ਰੋਟੀ ਨਹੀਂ ਖਾਧੀ ਜਿੰਨਾ ਚਿਰ ਸਾਨੂੰ ਫੋਨ ਨਹੀਂ ਆਇਆ। ਫਿਰ ਜਦੋਂ ਫੋਨ ਆਇਆ, ਸਾਰੇ ਸਕੀਰੀਆਂ ਵਾਲੇ ਸਾਰੇ ਚਾਚੇ ਤਾਏ ਘਰੇ ਆ ਆ ਗਏ ਸਾਡੇ ਸਾਡੇ ਘਰੇ ਇਕੱਠ ਬਹੁਤ ਹੋ ਗਿਆ ਜੀ।
ਹੂੰ ਹੂੰ ਹੂੰ
ਤੇ ਇਹਨਾਂ ਦਾ ਕੀ ਜਾਂਦਾ ਜੀ, ਇਹ ਠੱਗੀ ਮਾਰਨ ਵਾਲੇ ਤਾਂ ਮੇਰੇ ਬੱਚਾ ਇੱਕ ਬੱਚਾ ਜੀ, ਜੇ ਬੱਚਾ ਗੱਡੀ ਥੱਲੇ ਆ ਕੇ ਮਰ ਜਾਂਦਾ, ਇਹ ਤਾਂ ਬਾਬਾ ਸਕੀਰੀ ਚੁੱਟ ਗਿਆ ਜੀ।
ਹੂੰ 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 ਨਹੀਂ, ਜਦੋਂ ਆਪਾਂ ਫਾਈਲ ਲਵਾਉਂਦੇ ਹਾਂ ਕਿਤੋਂ ਆਸੇ ਪਾਸਿਓਂ ਪੁੱਛਦੇ ਆ ਵੀ ਇਹਨਾਂ ਦਾ ਚਾਲ ਚੱਲਣ ਕਿਹੋ ਜਿਹਾ, ਵਿਹਾਰ ਕਿਹੋ ਜਿਹਾ, ਇਹਨਾਂ ਦਾ ਰਿਕਾਰਡ ਕਿਹੋ ਜਿਹਾ, ਤੁਸੀਂ ਪੁੱਛਿਆ ਨਹੀਂ ਕਿਸੇ ਨੂੰ ਵੀ ਅਸੀਂ
ਨਹੀਂ ਜੀ, ਮੈਂ ਇਹ ਪੁਰਾਣੇ ਆੜ੍ਹਤੀਏ ਸੀ ਜੀ।
ਕਿਹਦੇ ਅੜਤ ਗਏ?
ਇਹ ਪਹਿਲਾਂ ਸਾਡੀ ਜੈਤੋ ਮੰਡੀ ਦੀ, ਜੈਤੋ ਮੰਡੀ ਦੇ ਆੜ੍ਹਤੀਏ ਇੰਨੀ ਚੰਗੇ ਬੰਦੇ ਸੀ, ਗੱਲਾਂ ਛੱਡਦੇ ਆ ਵੀ ਇਹਨਾਂ ਦਾ ਚਾਚੇ ਕਾ ਹੀ ਹੈ ਭੱਠਾ ਜੀ।
ਹਾਂ। ਅੱਛਾ।
ਤੇ ਮੈਂ ਕਿਹਾ ਵੀ ਇਹ ਕੋ- ਇਹਦੇ ਕੋਲ ਦੁਕਾਨਾਂ ਹੈਗੀਆਂ ਸ਼ਹਿਰ 'ਚ, ਤੇ ਮੈਂ ਕਿਹਾ ਕਦੋਂ ਦਾ ਮੈਂ ਦੁੱਧ ਪਾਉਣਾ ਭੱਠਿਆਂ ਤੇ ਦੋਨਾਂ ਤੇ, ਤੇ ਮੈਂ ਕਿਹਾ ਐਂ ਕਿਵੇਂ ਕਰ ਜਾਣਗੇ, ਤੇ ਬਾਕੀ ਦੁਕਾਨਾਂ, ਬਾਕੀ ਮ- ਇਹਦਾ ਮਕਾਨ ਮੈਂ ਜਾਣਦਾ, ਜ਼ਮੀਨ ਹੈ ਇਹਨਾਂ ਕੋਲੇ।
ਹੂੰ ਹੂੰ
ਮੈਂ ਕਿਹਾ ਯਾਰ ਬਾਬੂ ਐਂ ਥੋੜ੍ਹੀ ਠੱਗੀ ਮਾਰਨਗੇ।
ਹੂੰ ਹੂੰ
ਹੈਪੀ ਆਂਦਾ ਬਈ ਮੇਰੇ ਆਖੇ ਤੂੰ ਪੈਸੇ ਭਰ ਦੇ, ਮੈਂ ਵਿਆਜ ਤੇ ਚੱਕ ਕੇ ਪੈਸੇ ਭਰੇ ਚਾਚੇ ਕਿਆ ਤੋਂ ਦਸ ਲੱਖ।
ਹੂੰ ਕਿੰਨਾ ਵਿਆਜ ਪੈ ਰਿਹਾ ਤੁਹਾਨੂੰ?
ਮੈਨੂੰ ਡੇਢ ਰੁਪਈਏ ਦੇ ਹਿਸਾਬ ਨਾਲ ਪੈ ਰਿਹਾ, ਡੇਢ ਤੋਂ ਉੱਤੇ ਪਾਉ- ਲਾਉਣਗੇ ਜੀ। ਉਹ ਚਾਚੇ ਕਹਿੰਦੇ ਜਾਂ ਰਜਿਸਟਰੀ ਕਰਾ ਤੇ ਜਾਂ ਵੀ ਆਖੇ ਸਾਨੂੰ ਪੈਸੇ ਸੱਟ ਇੱਥੇ।
ਹੂੰ ਹੂੰ ਕਿੰਨਾ ਟਾਈਮ ਹੋ ਗਿਆ?
ਦੋ ਸਾਲ ਹੋ ਗਏ ਜੀ, ਮੈਂ ਠੇਕਾ ਵੀ ਨਹੀਂ ਲੈ ਕੇ ਵੇਖਿਆ, ਸਾਰਾ ਸਬਜ਼ੀ ਮੈਡੀਕਲ ਦੀ ਦਵਾਈ ਵੀ ਉਧਾਰ ਲੈ ਕੇ ਜਾਂਦਾ ਜੀ।
ਹੂੰ ਕਿੰਨਾ ਟਾਈਮ ਹੋ ਗਿਆ ਪੈਸੇ ਦਿੱਤੇ ਨੂੰ?
ਦੋ ਸਾਲ ਹੋ ਗਏ ਜੀ।
ਦੋ ਸਾਲ ਹੋ ਗਏ।
ਹਾਂਜੀ।
ਜੇਕਰ ਇਨਸਾਫ ਤੁਹਾਨੂੰ ਨਹੀਂ ਮਿਲਦਾ ਹੁਣ, ਤੁਹਾਨੂੰ ਇੱਦਾਂ ਹੀ ਲੋਲੀਪੋਪ ਦਿੱਤਾ ਜਾਂਦਾ ਵੀ ਬ- ਉੱਠ ਖੜੋ, ਕੋਈ ਹੱਲ ਹੋ ਜਾਊਗਾ, ਤੇ ਤੁਹਾਡਾ ਫਿਰ ਸੰਘਰਸ਼ ਕੀ ਹੋਊਗਾ ਅਗਲਾ?
ਹਾਂਜੀ, ਸੰਘਰਸ਼ ਫਿਰ ਅਸੀਂ ਤੇਜ਼ ਕਰਾਂਗੇ ਜੀ। ਅਸੀਂ ਜ਼ਿਲ੍ਹਾ ਕਮੇਟੀ 'ਚ ਮ, ਪਾਤੀਆਂ ਵੀਡੀਓ ਵੀ ਅਸੀਂ ਇੱਥੇ ਬੈਠੇ ਹਾਂ, ਨਾ ਤਾਂ ਕੱਲ੍ਹ ਨੂੰ ਫਿਰ ਅਸੀਂ ਵੱਡਾ ਕੋਈ ਜ਼ਿਲ੍ਹੇ ਦਾ ਇਕੱਠ ਕਰਕੇ ਇਹਨਾਂ ਦਾ ਫਿਰ ਚੰਗੀ ਤਰ੍ਹਾਂ ਘਿਰਾਓ ਕਰਾਂਗੇ।
ਹੂੰ ਹੂੰ
ਨਾ ਤਾਂ ਇਹਨਾਂ ਦਾ ਟਰੈਕਟਰ ਟਰਾਲੀ ਕੋਈ ਭਰ ਦੇਗੇ ਖੱਡੇ 'ਚੋਂ, ਨਾ ਕਿਸੇ ਪਿੰਡ ਦਾ ਕੋਈ ਇੱਟਾਂ ਪਹੁੰਚਣ ਨਹੀਂ ਹੈ।
ਹੂੰ ਹੂੰ ਹੁਣ ਕੇਰਾਂ ਤੁਸੀਂ ਇੱਥੋਂ ਜਿਹੜਾ ਧਰਨਾ ਚੁੱਕੋਗੇ ਅੱਜ ਕੇਰਾਂ?
ਨਹੀਂ ਹਜੇ ਜੇ ਸਾਨੂੰ ਕੋਈ ਇਹਨਾਂ ਦਾ ਅਧਿਕਾਰੀ ਕੋਈ ਖਾਸ ਇਹਨਾਂ ਦਾ ਕੋਈ ਬੰਦਾ ਸਾਨੂੰ ਵਿਸ਼ਵਾਸ ਦੇਊਗਾ, ਫਿਰ ਅਸੀਂ ਧਰਨਾ ਰੱਖਾਂਗੇ।
ਹਾਂ, ਵਿਸ਼ਵਾਸ। ਹੂੰ ਹੂੰ
ਜੇਕਰ ਕਿਸੇ ਕੋਈ ਆਮ ਮੁਨਸ਼ੀ ਨੂੰ ਜਾਂ ਆਮ ਕਿਸੇ ਬੰਦੇ ਨੂੰ ਖੜਾ ਕਰ ਦੇਣਗੇ ਸਾਡੇ ਮੂਹਰੇ ਵੀ ਮੈਂ ਦੇ ਦੂੰਗਾ, ਜਾਂ ਕੋਈ ਪ੍ਰਸ਼ਾਸਨ ਅਧਿਕਾਰੀ, ਪੁਲਿਸ ਅਧਿਕਾਰੀ ਕੋਈ ਜ਼ਿੰਮੇਵਾਰੀ ਲਊਗਾ ਇੱਥੋਂ ਦੀ ਵੀ ਹਾਂ ਜੀ ਇਹ ਨਹੀਂ ਪੈਸੇ ਦਿੰਦਾ ਮੈਂ ਦੇਊਂਗਾ, ਫਿਰ ਅਸੀਂ ਧਰਨਾ ਚੱਕਾਂਗੇ।
ਹੂੰ ਹੂੰ ਹੂੰ
ਨਹੀਂ ਸਾਡਾ ਧਰਨਾ ਇਸ ਤਰ੍ਹਾਂ ਨਿਰੰਤਰ ਜਾਰੀ ਰਹੂਗਾ।
ਇਹ ਮੁਨਸ਼ੀ ਨੇ ਸਾਥੋਂ ਜੀ ਤਿੰਨ ਵਾਰੀ ਜ਼ਿੰਮੇਵਾਰੀ ਲੈ ਲਈ।
ਨਿਰੰਤਰ ਜਾਰੀ ਰਹੂ। ਹੂੰ
ਤਿੰਨ ਲੱਖ ਦਾ ਤਿੰਨ ਲੱਖ ਸਾਨੂੰ ਘਰੇ ਦੇ ਕੇ ਆਇਆ ਇਹ।
ਹੂੰ
ਕਹਿੰਦਾ ਵੀ ਮੇਰਾ ਭੱਠਾ ਨਾ ਘੇਰੋ, ਮੈਂ ਤਿੰਨ ਲੱਖ ਰੁਪਇਆ ਦੇਣਾ, ਸਾਡੀ ਬੇਇੱਜ਼ਤੀ ਹੁੰਦੀ।
ਹੂੰ
ਜਿਹੜਾ ਤਿੰਨ ਲੱਖ ਦੇ ਕੇ ਮੁੜ ਕੇ ਦੱਸ ਤੇ ਕਹਿੰਦਾ ਜੇ ਕੱਲ ਚੌਦਾਂ ਮੱਸਿਆ ਤੇ ਮੈਂ ਯਾਰ ਗਰੀਬਾਂ ਦਾ ਹਿਸਾਬ ਕਰਨਾ, ਤੁਸੀਂ ਮੇਰੇ ਗੱਲ 'ਚ ਅੰਗੂਠਾ ਨਾ ਦਿਓ।
ਹੂੰ
ਉਹ ਯਾਰ ਕੋਈ ਗੱਲ ਨਹੀਂ, ਅਸੀਂ ਤਾਂ ਵੀ ਛੱਡਤਾ।
ਹੂੰ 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 ਨਹੀਂ, ਉਹ ਕਹਿੰਦੇ ਵੀ ਸਾਡੀ ਬੇਇੱਜ਼ਤੀ ਹੁੰਦੀ ਆ।
ਦਸ ਤਰੀਕ ਦਾ ਕਰਾਰ ਕਰ ਲਿਆ, ਪੰਦਰਾਂ ਦਾ ਕਰ ਲਿਆ, ਵੀਹ ਦਾ ਕਰ ਲਿਆ, ਉਹ ਸਾਰੇ ਮਹੀਨੇ ਲੰਘਾਤੇ ਜੀ ਤਿੰਨ। ਹਾਂ
ਤੁਸੀਂ ਜਿਹਤੋਂ ਵਿਆਜੂ ਪੈਸੇ ਲੈ ਕੇ ਦਿੱਤੇ ਆ, ਤੁਸੀਂ ਨਾ ਮੋੜੇ, ਤੁਹਾਡੀ ਤੁਹਾਡੀ ਬੇਇੱਜ਼ਤੀ ਨਹੀਂ ਹੁੰਦੀ?
ਹਾਂ, ਨਾ ਸਾਡੀ ਕਾਹਦੀ ਬੇਇੱਜ਼ਤੀ ਹੈ ਜੀ? ਨਾ ਨਾ, ਸਹੀ ਇਹਨਾਂ ਦੀ ਬੇਇੱਜ਼ਤੀ ਹੁੰਦੀ ਹੈ, ਬਾਣੀਆਂ ਦੀ ਬੇਇੱਜ਼ਤੀ ਹੁੰਦੀ ਹੈ, ਜੱਟਾਂ ਦੀ ਕਾਹਦੀ ਬੇਇੱਜ਼ਤੀ? ਜੱਟ ਤਾਂ ਕਹਿੰਦੇ ਐਵੇਂ ਵਿਹਲੇ ਫਿਰਦੇ, ਇਹ ਤਾਂ ਇਹ ਗੱਲ ਸੋਚਦੇ ਜੀ।
ਹੂੰ ਹੂੰ
ਹੁਣ ਸਾਡਾ ਤਾਂ ਇਰਾਦਾ ਐ ਆ ਵੀ ਅੱਜ ਆਹ ਘੇਰ ਲਓ ਤੇ ਕੱਲ ਨੂੰ ਇੱਥੇ ਬਹਿ ਜਾਂਗੇ, ਫਿਰ ਲਾਂਘਾ ਟਾਪਾ ਵੀ ਬੰਦ ਕਰ ਦਿਆਂਗੇ।
ਹੂੰ ਹੂੰ
ਹਾਲ ਤੱਕ ਫਿਰ ਦੋਵੇਂ ਭੱਠੇ ਬੰਦ ਕਰਾਂਗੇ ਅਸੀਂ, ਇਹਨਾਂ ਦੇ ਦੋਵੇਂ ਭੱਠੇ ਇਹਨਾਂ ਦੇ ਹੀ ਆ।
ਨਹੀਂ, ਤੁਸੀਂ ਉਹ ਪੱਠੇ, ਉਹਨਾਂ ਦਾ ਕੀ ਕਸੂਰ ਆ?
ਉਹ ਤਾਂ ਕਿਹਦਾ?
ਉਹਨਾਂ ਦਾ
ਹੈ ਤਾਂ ਸਕੇ ਜੀ ਇਹ।
ਨਹੀਂ ਸਕੇ ਐਂ ਤਾਂ ਹੁਣ ਸਕੇ
ਇਹਨਾਂ ਦੇ ਟਰੈਕਟਰ ਹੁਣ ਪੜੋਕ ਦੇ ਇੱਧਰ ਵੜਨ ਦੀ ਵੀ ਆਈ, ਉੱਧਰ ਲਾਇਆ ਜੀ ਉਹ।
ਚਲੋ ਉਹ ਤਾਂ ਆਪਾਂ ਆਂਢ ਗੁਆਂਢ ਚ ਲਾਈ ਦਿੰਨੇ ਆ, ਕੋਈ ਨਹੀਂ, ਉਹਨਾਂ ਦਾ ਕਸੂਰ ਹੀ ਨਹੀਂਗਾ ਪ੍ਰਧਾਨ ਜੀ।
ਨਹੀਂ, ਉਹਨਾਂ ਦਾ ਕੋਈ
ਨਹੀਂ, ਉਹਨਾਂ ਦਾ
ਇਹ ਉਹ ਇੱਟਾਂ ਦੇ ਦੇਣ ਲੱਗ ਪੈਣਗੇ
ਮਕਸਦ ਇਹਨਾਂ ਤਿੱਕਰੀ ਹੈ ਜੀ, ਜਦੋਂ ਸਾਡਾ ਲੈਣ ਦੇਣ ਹੀ ਇਹਨਾਂ ਨਾਲ ਆ ਜੀ।
ਹੂੰ
ਅਸੀਂ ਤਾਂ ਮਤਲਬ ਇਹਨਾਂ ਦੀ ਸਾਰਾ ਕੁਝ ਬੰਦ ਕਰਾਂਗੇ, ਨਾ ਕੋਈ ਟਰਾਲੀ ਟਰੈਕਟਰ ਟੱਪਣ ਦੇਵਾਂਗੇ। ਅਸੀਂ ਤਾਂ ਮਤਲਬ ਉਹ ਜਾਰੀ ਰੱਖਾਂਗੇ ਜੀ ਧਰਨਾ।
ਹੂੰ
ਸਾਨੂੰ ਮਤਲਬ ਬਹੁਤ ਚਿਰ ਹੋ ਗਿਆ ਜੀ ਮਤਲਬ ਭਕਾਈ ਕਰਦਿਆਂ ਨੂੰ, ਸਾਨੂੰ ਮਤਲਬ ਛੇ ਮਹੀਨੇ ਹੀ ਹੋ ਗਏ ਜੀ ਮਤਲਬ।
ਹੂੰ ਜੀ। ਤੁਸੀਂ ਜਦੋਂ ਤੁਹਾਡੇ ਠੱਗੀ ਵੱਜੀ, ਤੁਸੀਂ ਦਰਖਾਸਤ ਨਹੀਂ ਦਿੱਤੀ ਥਾਣੇ?
ਹਾਂਜੀ, ਦਰਖਾਸਤ ਜੀ ਮੈਂ ਥਾਣੇ 'ਚ ਗਿਆ ਸੀਗਾ ਜੀ, ਉਦੋਂ ਉਹਨੇ ਵੀ ਤੂੰ ਪ੍ਰੂਫ ਲੈ ਕੇ ਆ ਵੀ ਜਿਹੜੇ ਆਹ ਤੇ ਪੈਸੇ ਭਰੇ ਆ।
ਹੂੰ। ਹੂੰ। ਹੂੰ
ਤੇ ਮੁੜ ਕੇ ਮੈਂ ਕਿਹਾ ਜੀ ਵੀ ਜਿੱਦੇ ਆਹ ਪ੍ਰਧਾਨ ਜੀ ਖੜੇ ਆ, ਪ੍ਰਧਾਨ ਜੀਆਂ ਦੇ ਵੀ ਜਿੱਦੇ ਤੈਨੂੰ ਦੱਸ ਦਿਆਂਗੇ ਉਦੋਂ ਆਪਾਂ ਪ੍ਰੂਫ ਲੈ ਕੇ ਦਰਖਾਸਤ ਦੇ ਦਿਆਂਗੇ।
ਪ੍ਰੂਫ ਹੈਗਾ ਤੁਹਾਡੇ ਕੋਲ?
ਪ੍ਰੂਫ ਹੈਗੇ ਆ ਜੀ ਘਰੇ ਸਾਰੇ, ਜਿਵੇਂ ਜਿਵੇਂ ਪਹਿ- ਪਹਿਲਾਂ ਵੀਹ ਹਜ਼ਾਰ ਭਰਿਆ ਜੀ, ਫਿਰ ਅੱਸੀ ਹਜ਼ਾਰ ਭਰਿਆ ਜੀ।
ਵੀਹ ਹਜ਼ਾਰ ਰੁਪਏ ਤੁਸੀਂ ਨਗਦ ਦੇ ਕੇ ਆਏ ਆ ਜਾਂ ਗੂਗਲ ਪੇ ਕਰਿਆ ਜਾਂ ਬੈਂਕ ਰਾਹੀਂ?
ਸਾਰਾ ਨਗਦ ਕੈਸ਼ ਨਗਦ ਕੈਸ਼ ਦਿੱਤਾ ਜੀ ਸਾਰਾ।
ਨਗਦ ਦਿੱਤਾ?
ਹਾਂਜੀ।
ਨਗਦ ਦਾ ਕੀ ਪ੍ਰੂਫ ਆ ਤੁਹਾਡੇ ਕੋਲੇ? ਕੋਈ ਵੀਡੀਓ ਬਣੀ ਆ?
ਉਹਦੇ ਇਹਨਾਂ ਦੇ ਆਹੋ ਆ ਜੀ, ਕੀ ਵੱਜਦੇ ਆ ਯਾਰ, ਲੈਟਰ ਪੈਡ ਤੇ ਦਸਤਖਤ ਹੋਏ ਆ ਜੀ ਇਹਨਾਂ ਦੇ, ਸਾਰੀਆਂ ਰਸੀਦਾਂ ਕੱਟ ਕੇ ਦਿੱਤੀਆਂ ਪੱਕੀਆਂ ਜੇਬੀ ਦੀਆਂ।
ਤੁਹਾਨੂੰ ਰਸੀਦਾਂ ਕੱਟ ਕੇ ਦਿੱਤੀਆਂ?
ਹਾਂਜੀ, ਉਵੇਂ ਜੇ ਪਹਿਲਾਂ ਵੀਹ ਹਜ਼ਾਰ ਭਰਾਇਆ, ਫਿਰ ਅੱਸੀ ਹਜ਼ਾਰ ਭਰਾਇਆ ਜੀ, ਫਿਰ ਦੋ ਲੱਖ ਭਰਾਇਆ ਜੀ, ਫਿਰ ਲੱਖ ਭਰਾਇਆ, ਫਿਰ ਇਕੱਠਾ ਪੰਜ ਲੱਖ ਭਰਾਇਆ ਜੀ।
ਪੰਜ ਲੱਖ। ਜਦੋਂ ਪ੍ਰਸ਼ਾਸਨ ਤੁਹਾਨੂੰ ਕਹਿੰਦਾ ਸਬੂਤ ਲੈ ਕੇ ਆਓ, ਫਿਰ ਸਬੂਤ ਲੈ ਕੇ ਗਏ ਤੁਸੀਂ ਥਾਣੇ?
ਸਾਨੂੰ ਫਿਰ ਇਹਨਾਂ ਨੇ ਲਾਰਾ ਲਾਤਾ ਨਾ ਜੀ।
ਕਿਹਨਾਂ ਨੇ?
ਕਹਿੰਦੇ ਇਹਨਾਂ ਨੇ ਆਪਣੇ ਮਤਲਬ ਜੋ- ਜਿਹੜਾ ਏਜੰਟ ਆ ਜੀ ਜੋਲੀ, ਇਹਨਾਂ ਨੇ ਲਾਰਾ ਲਾਤਾ ਵੀ ਤੁਹਾਨੂੰ ਮੈਂ ਦੋ ਚਾਰ ਦਿਨਾਂ ਚ ਮਤਲਬ ਦੇ ਦੂੰਗਾ ਪੈਸੇ, ਤੇ ਮਤਲਬ ਵੀ ਤੁਸੀਂ ਮਤਲਬ ਇਹ ਕੰਮ ਨਾ ਕਰੋ, ਦਰਖਾਸਤ ਨਾ ਦੇਵੋ ਕਹਿੰਦੇ।
ਹੂੰ ਹੂੰ।
ਅਸੀਂ ਇਹ ਚੱਲ ਫਿਰ ਵੀ ਅਸੀਂ ਫਿਰ ਮੰਨ ਗਏ ਜੀ, ਸ਼ਾਇਦ ਐ ਫਿਰ ਕਰੀ ਅਸੀਂ।
ਹੂੰ ਹੂੰ
ਫਿਰ ਸਾਨੂੰ ਇਹਨੇ ਕਿਤੇ ਮਤਲਬ ਪਹਿਲਾਂ ਪਹਿਲਾਂ ਤਾਂ ਹਜ਼ਾਰ ਹਜ਼ਾਰ ਰੁਪਏ ਪਾਇਆ ਜੀ ਸਾਨੂੰ ਇਹਨੇ, ਫਿਰ ਕਿਤੇ ਨੌ ਦਸ ਪਾਤਾ, ਕਿਤੇ ਪੰਜਾਹ ਪਾਤਾ, ਫਿਰ ਇਹਨੇ ਸਾਨੂੰ ਮਤਲਬ ਐਂ ਪਾਈ ਰੱਖਿਆ ਇਹਨਾਂ ਨੇ।
ਹੂੰ।
ਅਸੀਂ ਇਸੇ ਕਰਕੇ ਫਿਰ ਦਰਖਾਸਤ ਦਿੱਤੀ, ਸਾਡੇ ਕੋਲ ਪ੍ਰੂਫ ਸਾਰੇ ਸੀਗੇ ਅਸੀਂ।
ਹੂੰ
ਫਿਰ ਸਾਨੂੰ ਇਹ ਲਾਰੇ ਬਸ ਲਾਈ ਗਿਆ।
ਤੁਹਾਡਾ ਤੁਹਾਡਾ ਪਿੰਡ ਤਾਂ ਕੋਈ ਬਾਹਲੀ ਦੂਰ ਨਹੀਂਗਾ, ਪੰਜ ਸੱਤ ਕਿਲੋਮੀਟਰ ਜੈਤੋ ਤੋਂ ਪਤਾ ਲੱਗ ਜਾਂਦਾ ਚਾਲ ਚੱਲਣ ਦਾ ਵੀ ਬੰਦੇ ਕਿਹੋ ਜਿਹੇ ਆ।
ਤੇਰਾਂ- ਹਾਂਜੀ।
ਤੁਹਾਨੂੰ ਕੁਝ ਨਹੀਂ ਪਤਾ ਲੱਗਿਆ?
ਬੰਦੇ ਬਹੁਤ ਚੰਗੇ ਬੰਦੇ ਬਹੁਤ ਚੰਗੇ ਸੀ ਜੀ ਇਹ ਭੱਠੇ ਵਾਲੇ।
ਨਹੀਂ, ਸਾਨੂੰ ਤਾਂ ਹੁਣ ਪਹਿਲਾਂ ਦਾ ਮਤਲਬ ਇਹ ਸਾਰੇ ਸੀਗੇ
ਹੂੰ
ਰਾਮ ਦੇ ਨਾਂ ਤੇ ਨਾਂ ਚੱਲਦਾ ਸੀ ਇਹਨਾਂ ਦਾ, ਆੜਤ ਸੀਗੀ ਦੁਕਾ ਵੀਹ ਕਿੱਲੇ ਪਹਿਲੀ ਵੀ ਸੀ, ਸਾਡੇ ਪਿੰਡ ਦੇ ਬੰਦੇ ਸੀਗੇ।
ਹੂੰ
ਤੇ ਆਹ ਗੱਲਾਂ ਦਾ ਕੀ ਪਤਾ ਹੁੰਦਾ ਸੀ, ਬਾਅਦ ਚ ਬੰਦਾ ਐਂ ਕਰੂਗਾ।
ਇਹਨਾਂ ਨਾਲ ਠੱਗੀ ਵੱਜ ਗਈ ਹੋਵੇ ਕਿਤੇ ਗਾਂ?
ਕਿਹਦੇ ਨਾਲ ਜੀ?
ਇਹਨਾਂ ਆੜਤੀਆਂ ਨਾਲ।
ਇਹਨਾਂ ਨਾਲ ਵੱਜੀ ਹੁੰਦੀ ਜੀ, ਬਾਣੀਆਂ ਤਾਂ ਦੀਵਾ ਜਗਾ ਕੇ ਭੱਜ ਜਾਂਦਾ। ਇਹ ਤਾਂ ਕੱਲਾ ਜੱਟ ਹੀ ਹੈ ਜਿਹੜਾ ਫਾਹਾ ਲੈ ਕੇ ਮਰਦਾ। ਇਹ ਬਾਣੀਆਂ ਮਰਦਾ ਵੇਖਿਆ ਜੀ
ਪ੍ਰਧਾਨ ਜੀ ਲੱਗਦਾ ਠੱਗੀ ਵੱਜ ਗਈ ਹੁੰਦੀ ਆ, ਬਦਨਾਮੀ ਕਰਾਉਣ ਨੂੰ ਜੀ ਕਿਸੇ ਦਾ ਵੀ ਨਹੀਂ ਕਰਦਾ ਅਕਸਰ।
ਕਿਹਦਾ?
ਨਹੀਂ ਜੀ, ਹੁਣ ਇਸ ਗੱਲ ਤੇ ਆਪਾਂ ਕੀ ਕਹਿ ਸਕਦੇ ਹਾਂ, ਪਰ ਠੱਗੀ ਜਿਹੜੇ ਇਹ ਏਜੰਟ ਹੁੰਦੇ ਆ, ਮੈਂ ਤਾਂ ਕਹਿੰਦਾ ਨਹੀਂ ਅੱਜ ਤੱਕ ਇਹ ਕਦੇ ਕਮਜ਼ੋਰ ਹੋਇਆ ਜੀ।
ਹੂੰ
ਇਹ ਫਿਰ ਦੂਰ ਦਰਾਡੇ ਕੋਈ ਪੈਲੀਆਂ ਬਣਾਉਣ ਲੱਗ ਜਾਂਦੇ ਆ।
ਪ੍ਰੂਫ ਇਹ ਕੀ ਦਿੰਦਾ ਜੀ, ਜਦੋਂ ਇਹਨੂੰ ਚੈੱਕ ਦੇ ਤੇ ਵੀ ਆ ਲਾ ਲਈ ਲੱਖਾਂ ਤੇ ਆਹ ਵਿਖਾ ਇਹਨੂੰ ਖਿੱਚ।
ਹੂੰ ਕਿੰਨੇ ਕਿੰਨੇ ਦੇ ਚੱਕ ਆ? ਦੋ ਲੱਖ ਦਾ ਇੱਕ ਦਾ।
ਢਾਈ ਢਾਈ ਲੱਖ ਦੀ।
ਢਾਈ
ਇੱਕ ਤਿੰਨ ਲੱਖ ਦਾ।
ਹਾਂ, ਇੱਕ ਦੋ ਦਾ ਜੀ।
ਇੱਕ ਦੋ ਇੱਕ ਤਿੰਨ ਲੱਖ ਦਾ ਜੀ।
ਇਹ- ਇੱਕ ਇੱਕ ਤਿੰਨ ਲੱਖ ਦਾ ਹਨਾ? ਇੱਕ ਤੇ ਦੋ ਲੱਖ ਦਾ।
ਦੋਵੇਂ ਪਾਸੇ ਸਾਈਨ ਕਰਕੇ ਦੇਤਾ, ਕਹਿੰਦਾ ਪੜੁੱਕਦੇ ਨੇ ਲਾ ਲਿਓ ਖਾਤੇ 'ਚ। ਹੁਣ ਦੱਸੋ ਪ੍ਰੂਫ ਦੇਣ ਜਾਵੇ ਥਾਣੇ ਕਿ ਅਗਲਾ ਪੈਸੇ ਕਢਾਵੇ ਜੀ?
ਹੂੰ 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 ਜੀ।
ਇੱਕ ਜੀ ਬੱਚੇ ਦਾ ਪਾਸਪੋਰਟ ਸੀਗਾ ਜੀ, ਪਾਸਪੋਰਟ ਵੀ ਨਹੀਂ ਦਿੱਤਾ ਜੀ ਇਹਨੇ, ਖਾਲੀ ਹੀ ਰੱਖੀ ਬੈਠਾ ਕੋਲੇ।
ਹੂੰ। ਇਹਨਾਂ ਕੋਲੇ ਆ?
ਹਾਂਜੀ, ਇਹਨਾਂ ਕੋਲੇ ਆ ਜੀ।
ਜੀ, ਤੁਹਾਡਾ ਪਾਸਪੋਰਟ?
ਸਾਡਾ ਪਾਸਪੋਰਟ ਹੀ ਫਿਲਹਾਲ ਤਾਂ ਲੈ ਲਿਆ ਇਹਨਾਂ ਤੋਂ ਹੀ ਹਜੇ।
ਹੂੰ।
ਨਹੀਂ, ਪਾਸਪੋਰਟ ਹੀ ਦਿੱਤਾ ਨਹੀਂ ਸੀਗਾ। ਪਹਿਲਾਂ ਕਹਿੰਦੇ ਸਾਨੂੰ ਪਾਸਪੋਰਟ ਜਮ੍ਹਾਂ ਕਰਾ ਦਿਓ ਤੁਹਾਡਾ ਵੀਜ਼ਾ। ਇਹ ਕਹੀ ਪਹਿਲਾਂ ਸਾਨੂੰ ਫਾਈਲ ਦਾ ਪ੍ਰੂਫ ਦਿਓ ਵੀ ਸਾਡੀ ਫਾਈਲ ਲੱਗ ਗਈ ਆ। ਇਹਨਾਂ ਨੇ ਫਾਈਲ ਦਾ ਕੋਈ ਸਾਨੂੰ ਅਪਰੂਵ ਨਹੀਂ ਦਿੱਤਾ। ਇਹ ਕਿ ਵੀ ਜਾਂ ਸਾਡੇ ਪੇਮੈਂਟ ਦੇ ਦਿਓ ਜਾਂ ਸਾਨੂੰ ਫਾਈਲ ਦਾ ਪ੍ਰੂਫ ਦੇ ਦਿਓ, ਉਹਨਾਂ ਟਾਈਮ ਅਸੀਂ ਪਾਸਪੋਰਟ ਨਹੀਂ ਫੜਾਉਂਦੇ।
ਹੂੰ।
ਅਸੀਂ ਪਾਸਪੋਰਟ ਫੜਾਇਆ ਨਹੀਂ ਫਿਰ ਇਹਨਾਂ ਨੂੰ ਹਜੇ।
ਹੂੰ।
ਤੁਹਾਡੇ ਗੋਨਿਆਂ ਤੋਂ ਕਿੰਨੀਆਂ ਫਾਈਲਾਂ ਲਾਈਆਂ ਨੇ, ਕੋਈ ਪਤਾ ਨਹੀਂ?
ਨਹੀਂ, ਗੋਨਿਆਂ ਨੇ ਤਾਂ ਸਾਡੇ ਦੋ ਕਰਨੇ, ਇੱਕ ਮੇਰੇ ਰਿਲੇਟਿਵ ਹੈ, ਮੈਂ ਕਿ ਮਾਸੀ ਕੇ ਆ, ਇੱਕ ਸਾਡੀ, ਦੋ ਫਾਈਲਾਂ।
ਉਹਨਾਂ ਨਾਲ ਵੀ ਇਦਾਂ ਹੀ ਹੈ?
ਹਾਂਜੀ, ਉਹਨਾਂ ਦੇ ਹਜੇ ਪੂਰੀ ਪੇਮੈਂਟ ਪੰਜ ਲੱਖ ਦੇ ਪੰਜ ਲੱਖ ਪੂਰਾ ਉਹਨਾਂ ਦਾ ਹੀ।
ਉਹਨਾਂ ਦਾ ਪੰਜ ਲੱਖ ਪੂਰਾ।
ਹਾਂਜੀ ਹਾਂਜੀ ਹਾਂਜੀ
ਜੀ।
ਇਹਦਾ ਪ੍ਰਧਾਨ ਜੀ ਵਧੀ ਜਾਣੇ, ਜਿਵੇਂ ਮਤਲਬ ਕਿ ਜਿਵੇਂ ਜਿਵੇਂ ਇਹ ਧਰਨਾ ਚੱਲੂਗਾ ਉਹ ਇਹਨਾਂ ਦੇ ਖਿਲਾਫ ਵਧੀ ਜਾਣੇ।
ਹੂੰ, ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗੀ ਜਾਊਗਾ,
ਪਤਾ ਲੱਗੂ ਉਹ ਆ ਕੇ ਬੈਠ ਜਾਣਗੇ। ਆ ਹੁਣ ਜੇ ਕੋਈ ਸਾਡੇ ਕੋਲ ਨਹੀਂ ਨਿਬੜਦਾ, ਕੱਲ ਤੋਂ ਫਿਰ ਥੋੜਾ ਇਦੋਂ ਵੱਡਾ ਕਰਾਂਗੇ, ਫਿਰ ਹੌਲੀ ਹੌਲੀ ਕਰਕੇ ਤੇਜ਼ ਕਰਾਂਗੇ।
ਉਵੇਂ ਆ ਕੇ
ਭੱਠੇ ਤੇ ਧਰਨਾ ਲਾਇਆ ਅੱਜ ਕਿਸਾਨ ਜਥੇਬੰਦੀ ਨੇ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਨੇ।
ਹਾਂ ਹਾਂਜੀ ਹਾਂਜੀ।
ਉਹ ਕਹਿੰਦੇ ਤੁਹਾਡਾ ਇਮੀਗ੍ਰੇਸ਼ਨ ਹੈ, ਇਮੀਗ੍ਰੇਸ਼ਨ ਵਾਲਿਆਂ ਨੇ ਸਾਡੇ ਨਾਲ ਗੋਨਿਆਣਾ, ਚੈਨਾ, ਬਿਸ਼ਨੰਦੀ, ਕਾਫੀ ਪਿੰਡਾਂ ਦੇ ਜਿਹੜੇ ਨੌਜਵਾਨ ਬਾਹਰ ਜਾਣਾ ਚਾਹੁੰਦੇ ਸੀ, ਉਹਨਾਂ ਨਾਲ ਠੱਗੀ ਮਾਰੀ ਆ।
ਸਰ ਜੀ ਹੁਣ ਨਾ ਮਤਲਬ ਕਿ ਬਸ ਐਂ ਹੁੰਦਾ ਜਦੋਂ ਗੱਲ ਹੁੰਦੀ ਹੈ ਨਾ, ਉਦੋਂ ਮੇਰੇ ਵਰਗੇ ਜਿਹੜੇ ਹੁੰਦੇ ਆ ਉਹ ਬੋਲਦੇ ਆ, ਹੋਰ ਵੀ ਐਡ ਕਰ ਲੈਂਦੇ ਨਾਲ। ਅੱਛਾ, ਇਹ ਬੰਦੇ ਦਾ ਜਿਹੜਾ ਹੈਗਾ, ਇਹ ਬੰਦਾ ਕਰੀਦ ਵਾਲੀ ਦਾ ਹਰਜੀਤ ਸਿੰਘ ਬਾਠ ਰੌਲਾ ਇਹਦੇ ਨਾਲ ਕੋਈ ਵੀ ਨਹੀਂ, ਇਹਦਾ ਮੁੰਡਾ ਹੈਗਾ ਜਿਹੜਾ, ਉਹਦਾ ਆਪਣੇ ਕੋਲ ਕੇਸ ਲੱਗਿਆ ਸੀ ਕੰਮ ਵੀ ਇਹਨੇ ਆਪਣੇ ਕੋਲ ਕਰਨਾ ਸੀ, ਲਿਜਾਣਾ ਵੀ ਅਸੀਂ ਅਸੀਂ ਸਿਰਫ ਇਹਨੂੰ ਪੰਜ ਲੱਖ ਕਿਹਾ ਸੀਗਾ।
ਜੀ। ਜੀ। ਜੀ।
ਚਲੋ ਇਹ ਕਹਿੰਦਾ ਵੀ ਮੈਂ ਦਸ ਲੱਖ ਇੱਥੇ ਦੇ ਦੇਣਾ, ਬਾਕੀ ਇਹਨੇ ਸੈਲਰੀ ਚੋਂ ਕਟਾਉਣੀ ਸੀ ਦੋ ਸਾਲਾਂ ਚ ਬਿਨਾਂ ਵਿਆਜ ਤੋਂ, ਘਰ ਵੀ ਅਸੀਂ ਦੇਣਾ ਸੀ। ਐਕਚੁਅਲੀ ਕੀ ਹੋਇਆ, ਕੈਨੇਡੀਅਨ ਗਵਰਨਮੈਂਟ ਵੱਲੋਂ ਜੋ ਪਾਲਿਸੀ ਚੇਂਜ ਹੋਈਆਂ ਉਹਦੇ ਰਿਗਾਰਡਿੰਗ ਅਸੀਂ ਇਹਨੂੰ ਕਿਹਾ ਸੀਗਾ ਵੀ ਜੇ ਤੂੰ ਰਿਟਰਨ ਲੈਣੀ ਰਿਟਰਨ ਲੈ ਲਾ, ਵੀ ਜਦੋਂ ਤੇਰਾ ਬਣੂਗਾ ਉਦੋਂ ਬਾਅਦ ਸਾਨੂੰ ਦੇ ਦੇ।
ਜੀ,
ਇਹ ਕਹਿੰਦਾ ਵੀ ਠੀਕ ਹੈ, ਮੈਨੂੰ ਅਸੀਂ ਉਹ ਰਿਟਰਨ ਕਰੀ ਜਾਂਦੇ ਸੀ ਅੱਛਾ, ਹੁਣ ਗੱਲ ਇਹ ਹੁੰਦੀ ਹੈ ਵੀ ਜਦੋਂ ਸਰ ਮਾਰਕੀਟ ਦੇ ਵਿੱਚ ਨੈਗੇਟਿਵਿਟੀ ਆਉਂਦੀ ਹੈ, ਜਦੋਂ ਯੂ ਐਸ ਨੇ ਵੀ ਚਲੋ ਚੀਜ਼ਾਂ ਕੀਤੀਆਂ, ਉਹ ਤੋਂ ਡਰ ਕੇ ਲੋਕਾਂ ਦੇ ਵਿੱਚ ਮਨ 'ਚ ਇਹ ਗੱਲ ਆਈ ਵੀ ਸਾਨੂੰ ਕਿਸੇ ਨੇ ਐਂਟਰ ਨਹੀਂ ਹੋਣ ਦੇਣਾ ਉਹ ਚੀਜ਼ਾਂ ਸੋਚ ਕੇ ਅਗਲੇ ਕਹਿੰਦੇ ਸਾਨੂੰ ਰਿਟਰਨ ਕਰ ਦਿਓ, ਅਸੀਂ ਪੇਮੈਂਟ ਰਿਟਰਨ ਸਾਰਿਆਂ ਨੂੰ ਹੀ ਕਰੀ ਜਾਂਦੇ ਹਾਂ, ਆਪਦੇ ਕੋਲੋਂ ਕਰੀ ਜਾਂਦੇ ਹਾਂ।
ਜੀ। ਜੀ। ਜੀ।
ਸਾਨੂੰ ਉੱਥੋਂ ਨਾਨ ਰਿਫੰਡੇਬਲ ਹੁੰਦੀ ਆ, ਉਹ ਪੇਮੈਂਟ ਨਹੀਂ ਵਾਪਸ ਆਉਂਦੀ
ਜੀ। ਜੀ।
ਹੁਣ ਅੱਜ ਉਹ ਚਲੋ ਮੈਂ ਉਹਨਾਂ ਨੂੰ ਸੁਬਾਹ ਦਾ ਹੀ ਗੱਲ ਕਹਿ ਹੀ ਰਿਹਾ ਸੀਗਾ ਵੀ ਅਸੀਂ ਤੁਹਾਨੂੰ ਪਰਸੋਂ ਪੇਮੈਂਟ ਕਰਾਂਗੇ, ਉਹ ਨਹੀਂ ਮੰਨੇ, ਉਹ ਆਏ ਉੱਥੇ, ਚਲੋ ਜੋ ਹੋਇਆ ਫੇਰ ਵੀ ਉਹ ਪਰਸੋਂ ਦੀ ਗੱਲ ਹੋਈ ਆ, ਪਰਸੋਂ ਆਪਾਂ ਪੇਮੈਂਟ ਕਰਨੀ ਹੈ ਤੇ ਫੇਰ ਵੀ ਉਹਦਾ ਕੇਸ ਕੰਟੀਨਿਊ ਆ ਸਰ।
ਜੀ। ਜੀ। ਜੀ ਜੀ।
ਹੁਣ ਦੇਖੋ ਇੱਕ ਨਾ ਬਈ ਟ੍ਰੈਂਡ ਵੀ ਬਣ ਗਿਆ ਕਿ ਇਮੀਗ੍ਰੇਸ਼ਨ ਇਮੀਗ੍ਰੇਸ਼ਨ ਇੱਕ ਲਾਈਨ ਹੀ ਬੜੀ ਗੰਦੀ ਹੈ, ਪਹਿਲੀ ਗੱਲ ਤਾਂ ਛੱਟੇ ਦੀ ਲਾਈਨ ਹੈ ਤੇ ਕੋਈ ਵੀ ਆ ਸਰ, ਕੋਈ ਵੀ ਪਰਸਨ ਹੈ ਕਹੂਗਾ ਵੀ ਜਾ ਕੇ ਛਿੱਟੇ ਇਮੀਗ੍ਰੇਸ਼ਨ ਤੇ ਤਾਂ ਪੈਣੇ ਹੀ ਪੈਣੇ, ਆਪਾਂ ਜਿੰਨਾ ਮਰਜ਼ੀ ਸੱਚਾ ਕੰਮ ਕਰ ਲਈਏ ਤੇ ਮੈਂ ਤਾਂ ਤੁਹਾਨੂੰ ਇੱਕ, ਤੁਸੀਂ ਮੈਨੂੰ ਹੁਕਮ ਕਰੋ ਵੀ ਤੁਹਾਡੀ ਕੀ ਰਾਏ ਆ, ਆਪਾਂ ਕੀ ਕਰਨਾ ਹੈ।
ਜੀ। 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 ਜੀ ਜੀ ਜੀ। ਮੈਂ ਮੈਂ ਤਾਂ ਬ੍ਰਦਰ ਇਹ ਸੀ ਕਿ ਮੈਂ ਉੱਥੇ ਅੱਜ ਗਿਆ ਸੀ, ਮੈਨੂੰ ਜਥੇਬੰਦੀ ਨੇ ਕ੍ਰਾਂਤੀਕਾਰੀ ਦੇ ਆਗੂ ਆ ਇਕਬਾਲ ਸਿੰਘ ਆਖਲ ਉੱਥੋਂ ਦੇ ਬਿਸ਼ਨੰਦੀ ਪਿੰਡ ਦੇ ਆ, ਚੈਨੇ ਪਿੰਡ ਦੇ ਆ ਪਰਮਜੀਤ ਸਿੰਘ, ਉਹਨਾਂ ਨੇ ਮੈਨੂੰ ਫੋਨ ਕਰਕੇ ਸੱਦਿਆ ਸੀ ਕਿ ਸਾਡੇ ਨਾਲ ਧੱਕਾ ਹੋਇਆ, ਸਾਡੇ ਜਿਹੜੀ ਗੱਲਬਾਤ ਹੈ ਉਹ ਕੋਈ ਸੁਣ ਨਹੀਂ ਰਿਹਾ, ਸਾਡੇ ਪੈਸੇ ਆ ਜਿਹੜੇ ਅਸੀਂ ਵਿਆਜੂ ਚੱਕ ਕੇ ਦਿੱਤੇ ਸਾਨੂੰ, ਤੁਸੀਂ ਇਹਨਾਂ ਨੇ ਤਿੰਨ ਲੱਖ ਦਾ ਇੱਕ ਚੈੱਕ ਦਿੱਤਾ, ਦੋ ਲੱਖ ਦਾ ਇੱਕ ਚੈੱਕ ਦਿੱਤਾ, ਜਿਹੜੀ ਤੁਸੀਂ ਗੱਲ ਕਰਦੇ ਹੋ।
ਬਿ- ਬਿਸ਼ਨੰਦੀ ਪਿੰਡ ਦੇ ਜਿਹੜਾ ਤੁਹਾਨੂੰ ਦਿੱਤਾ, ਠੀਕ ਹੈ ਜੀ, ਤੁਸੀਂ ਸਾਡੀ ਗੱਲ ਨਹੀਂ ਸੁਣਦੇ। ਉਹ ਕਹਿੰਦੇ ਵੀ ਜਿਹੜਾ ਇਮੀਗ੍ਰੇਸ਼ਨ ਦਾ ਦਫ਼ਤਰ ਆ ਉਹ ਬੰਦ ਕਰ ਰੱਖਿਆ, ਅਸੀਂ ਜਾਈਏ ਤੇ ਜਾਈਏ ਕਿੱਥੇ, ਭੱਠੇ ਆ ਇਹਨਾਂ ਦੇ, ਫਿਰ ਅਸੀਂ ਤਾਂ ਭੱਠੇ ਮੂਹਰੇ ਧਰਨਾ ਲਾਵਾਂਗੇ ਜੇ ਸਾਡੇ ਪੈਸੇ ਨਹੀਂ ਦੇਣਗੇ ਤਾਂ।
ਹਾਂਜੀ।
ਉਹਨਾਂ ਨੇ ਸਾਨੂੰ ਬੁਲਾਇਆ ਸੀ ਵੀ ਜਿਹੜੀ ਸਾਡੀ ਖਬਰ ਹੈ ਉਹ ਲੋਕਾਂ ਤੱਕ, ਪ੍ਰਸ਼ਾਸਨ ਤੱਕ, ਸਰਕਾਰ ਤੱਕ ਪਹੁੰਚਾਓ ਤੇ ਦੱਸੋ ਵੀ ਜਿਹੜਾ ਸਾਡੇ ਨਾਲ ਧੋਖਾ ਹੋਇਆ।
ਹਾਂਜੀ ਸਰ।
ਉਹਦੇ ਸੰਬੰਧ ਦੇ ਵਿੱਚ ਮੈਂ ਤੁਹਾਨੂੰ ਫੋਨ ਲਾਉਣ ਦਾ ਮਤਲਬ ਇਹ ਸੀ, ਮੈਂ ਤੁਹਾਡਾ ਇੱਕ ਪੱਖ ਲੈਣਾ ਸੀ, ਉਹ ਪੱਖ ਮੈਂ ਤੁਹਾਡਾ ਚਲਾਉਣਾ।
ਜੀ ਸਰ।
ਹਾਂ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ।
ਸਰ ਮੈਂ ਇੱਕ ਰਿਕੁਐਸਟ ਕਰਾਂ ਜੀ?
ਜੀ ਜੀ।
ਦੇਖੋ, ਮੈਂ ਰਿਕੁਐਸਟ ਹੀ ਕਰ ਸਕਦਾ।
ਜੀ ਜੀ।
ਪਤਾ ਕੀ ਹੈ ਜੀ, ਮਤਲਬ ਇੱਕ ਨਾ ਲਹਿਰ ਹੋ ਜਾਂਦੀ ਹੈ ਸ਼ੁਰੂ ਵੀ ਬਦਨਾਮੀ ਵਾਲੀ ਗੱਲ ਆ, ਹਨਾ। ਆਪਾਂ ਚਾਹੇ ਜਿੰਨਾ ਮਰਜ਼ੀ ਸੱਚਾ ਕਰੀਏ ਜਾਂ ਜਿੰਨਾ ਮਰਜ਼ੀ ਆਪਦਾ ਸਟਰੋਂਗ ਪੱਖ ਰੱਖੀਏ, ਬਟ ਹਮੇਸ਼ਾ ਹੀ ਇਮੀਗ੍ਰੇਸ਼ਨ ਦੇ ਉਲਟ ਹੀ ਜਾਂਦੀ ਹੈ ਗੱਲ ਤੇ ਜਾਊਗੀ ਵੀ।
ਜੀ ਜੀ। ਜੀ ਜੀ। ਜੀ ਜੀ।
ਤੇ ਮੈਂ ਤਾਂ ਇਹ ਰਿਕੁਐਸਟ ਕਰ ਸਕਦਾ ਤੁਹਾਨੂੰ ਵੀ ਪਲੀਜ਼ ਇਹਨੂੰ ਹਜੇ ਤੁਸੀਂ ਥੋੜ੍ਹਾ ਰੋਕ ਲਓ, ਕਿਉਂਕਿ ਮੈਂ ਇਹਨੂੰ ਨਿਬੇੜਨਾ ਹੀ ਹੈ ਤੇ ਪਰਸੋਂ ਮੈਂ ਇਹਨੂੰ ਨਿਬੇੜ ਦੂੰਗਾ ਜੀ।
ਨਹੀਂ, ਉਹ ਉਹ ਗੱਲ ਵੱਖਰੀ ਆ, ਤੁਸੀਂ ਆਪਦਾ ਨਿਬੇੜਨਾ ਨਿਬੇੜ ਲਓ। ਜਿਹੜੀ ਖਬਰ ਆ ਮੰਨ ਲਓ ਅਸੀਂ ਕਰਕੇ ਲਿਆਂਦੀ ਆ, ਉਹ ਤਾਂ ਹੁਣ ਸਾਡੀ ਵੀ ਇੱਕ ਮਜਬੂਰੀ ਹੈ, ਅਸ- ਸਾਡੀ ਵੀ ਕੋਈ ਜਵਾਬਦਾਰੀ ਹੈ, ਅਸੀਂ ਚਲਾਉਣੀ ਤਾਂ ਹੈਗੀ ਹੈਗੀ ਹੈ। ਮੈਂ ਤੁਹਾਨੂੰ ਇਹੀ ਗੱਲ ਕਹਾਂ, ਕੱਲ੍ਹ ਨੂੰ ਤੁਸੀਂ ਕਹੋਗੇ ਮੇਥੋਂ ਪੱਖ ਲੈ ਲਿਆ, ਮੈਨੂੰ ਦੱਸਿਆ ਨਹੀਂ ਵੀ ਚਲਾਉਂਗੇ ਜਾਂ ਨਹੀਂ ਚਲਾਉਂਗੇ। ਮੈਂ ਤੁਹਾਨੂੰ ਇਹੀ ਕਹਿ ਰਿਹਾ ਵੀ ਜਿਹੜਾ ਮੈਂ ਤੁਹਾਡੇ ਤੋਂ ਪੱਖ ਲੈ ਰਿਹਾ ਇਹ ਚੱਲੂਗਾ। ਪੱਖ ਲੈਣ ਦਾ ਮਤਲਬ
ਇਹਦਾ ਕੋਈ ਸੋਲੂਸ਼ਨ ਵੀ ਹੋ ਸਕਦਾ ਸਰ ਜੀ, ਇਹਦਾ ਬਾਹਲਾ ਵੱਡਾ ਅਸਰ ਪਊਗਾ ਜੀ।
ਨਹੀਂ, ਉਹ ਉਹ ਅਸੀਂ ਤੁਹਾਡੇ ਨਾਲ ਸਾਰੀ ਗੱਲ ਨਾਲ ਐਗਰੀ ਹੈ ਵੀ ਤੁਹਾਡੇ ਨਾਲ ਅਗਾਂਹ ਫਰੋਡ ਹੋ ਗਿਆ ਹੈ ਨਾ, ਉਹਨਾਂ ਨਾਲ ਫਰੋਡ ਹੋ ਗਿਆ। ਹੁਣ ਉਹ ਵੀ ਸੱਚੇ ਅੱਜ ਜਗ੍ਹਾ 'ਤੇ ਹੁਣ ਮੰਨ ਲਓ ਲੱਖਾਂ ਰੁਪਈਆ ਦੇਈ ਬੈਠੇ ਆ ਕਿਸਾਨ, ਕਹਿੰਦੇ ਅਸੀਂ ਵਿਆਜੂ ਚੱਕ ਕੇ ਦਿੱਤਾ, ਸਾਨੂੰ ਵਿਆਜ ਪੈ ਰਿਹਾ, ਮੁੰਡਾ ਮੇਰਾ ਮਰਨ ਚੱਲਿਆ ਸੀ।
ਸਰ ਜੀ ਆਪਾਂ ਨਾ ਨਾਈਨਟੀ ਪਰਸੈਂਟ ਆਪਾਂ ਨਿਬੇੜੀ ਬੈਠੇ ਹਾਂ।
ਮੁੰਡਾ ਉਹ ਕਹਿੰਦਾ ਮੇਰਾ ਮਰਨ ਚੱਲਿਆ ਸੀ। ਨਹੀਂ, ਉਹ ਮੁੰਡਾ ਕਹਿੰਦਾ ਮੇਰਾ ਸੁਸਾਈਡ ਕਰਨ ਚੱਲਿਆ ਸੀ ਇੱਕ ਮੁੰਡਾ ਮੇਰੇ, ਮੈਂ ਪੈਸੇ ਭਰਤੇ, ਉਹ ਰਿਸ਼ਤੇਦਾਰੀ ਚੋਂ ਚਲੋ ਸਾਨੂੰ ਕੁਦਰਤੀ ਲੱਭ ਗਿਆ, ਤੇ ਨਹੀਂ ਮੇਰਾ ਮੁੰਡਾ ਮਰ ਜਾਣਾ ਸੀ, ਉਹ ਕਹਿੰਦਾ।
ਹੁਣ ਗੱਲ ਪਤਾ ਕੀ ਹੈ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ।
ਹੂੰ।
ਮੰਨ ਲਓ ਜੇ ਮੇਰੀ ਕੋਈ ਆਪਦੀ ਡੋਮੈਸਟਿਕ ਘਰੇਲੂ ਪ੍ਰੋਬਲਮ ਹੈ ਮੰਨ ਲਓ, ਹਨਾ, ਉਹ ਚੀਜ਼ ਨੂੰ ਮੈਂ ਹਾਈਡ ਰੱਖੂੰਗਾ, ਉਸ ਚੀਜ਼ ਨੂੰ ਹਾਈਡ ਰੱਖ ਕੇ ਨਾ, ਤੇ ਮੈਂ ਜੇ ਕਿਸੇ ਤੋਂ ਦਸ ਹਜ਼ਾਰ ਰੁਪਈਆ ਵੀ ਲੈਣਾ ਨਾ, ਮੈਂ ਉਹ ਗੱਲਾਂ ਜ਼ਰੂਰ ਬੋਲੂੰਗਾ ਜਿੱਥੋਂ ਕਿ ਮਤਲਬ ਵੱਧ ਤੋਂ ਵੱਧ ਉਹ ਚੀਜ਼ਾਂ ਹੈਗੀਆਂ।
ਜੀ ਜੀ। ਹੂੰ।
ਸਰ ਤੁਹਾਨੂੰ ਕੀ ਦੱਸੀਏ ਜੀ, ਤੁਸੀਂ ਆਏ ਨਹੀਂ ਪਹਿਲੀ ਵਾਰ, ਆਪਣਾ ਕਦੇ ਮੇਲ ਹੀ ਨਹੀਂ ਹੋਇਆ ਨਾ ਜ਼ਿੰਦਗੀ 'ਚ ਅੱਜ ਤੱਕ।
ਨਹੀਂ ਨਹੀਂ ਨਹੀਂ, ਉਹ ਉਹ ਤਾਂ ਤੁਹਾਡੀ ਗੱਲ ਠੀਕ ਹੈ। ਤੁਹਾਨੂੰ ਮੈਂ ਦੱਸੀ ਨਾ ਵੀ ਸਾਡੀ ਵੀ ਕੁਝ ਮਜਬੂਰੀ ਹੋ ਜਾਂਦੀ ਹੈ, ਹੁਣ ਖਬਰ ਕਰਕੇ ਲਿਆਂਦੀ ਹੈ ਵੀ ਉਹ ਚਲਾਉਣੀ ਸਾਡੀ ਵੀ ਮਜਬੂਰੀ ਹੈ ਇੱਕ।
ਹਾਂਜੀ ਹਾਂਜੀ। ਦੇਖ ਲਓ ਸਰ, ਜੇ ਕੁਛ ਹੈਲਪ ਕਰ ਸਕਦੇ ਹੋ ਤਾਂ ਪਲੀਜ਼।
ਨਹੀਂ, ਮੈਂ ਹੈਲ- ਹਾਂ, ਮੈਂ ਹੈਲਪ ਤੁਹਾਡੀ ਕਿਸ ਤਰ੍ਹਾਂ ਦੀ ਕਰ ਸਕਦਾ, ਦੱਸੋ?
ਪਤਾ ਕੀ ਹੈ ਜੀ, ਵੀ ਆਪਾਂ ਪਹਿਲੀ ਗੱਲ ਤਾਂ ਜੇ ਇਹਨੂੰ ਰੋਕ ਲਈਏ ਤਾਂ ਕਿਸੇ ਵੀ ਢੰਗ ਨਾਲ।
ਨਹੀਂ, ਮੈਂ ਰੋਕ ਰੋ- ਰੋਕ ਮੰਨ ਲਓ ਮੈਂ ਰੋਕ ਲਈ, ਸਾਡਾ ਵੀ ਸਟੇਟਸ ਸਟੇਟਸ ਆਪਣਾ ਵੀ ਹਰੇਕ ਬੰਦਾ ਹੁੰਦਾ।
ਚਲੋ ਵੀ ਹਾਂਜੀ
ਮੈਂ ਰੋਕ ਲਈ, ਅਗਲੇ ਕਹਿਣਗੇ ਖਬਰ ਕਿਉਂ ਰੋਕੀ ਤੂੰ, ਕਾਹ ਤੋਂ ਨਹੀਂ ਚਲਾਈ?
ਉਹਨਾਂ ਨੂੰ ਵੀ ਮੈਂ ਕਹਿ ਦਿੰਦਾ ਜੀ, ਹੁਣੇ ਹੁਣੇ ਹੋ ਕੇ ਵੀ ਹਟੀ ਆ ਮੇਰੀ ਗੱਲ ਉਹਨਾਂ ਨਾਲ।
ਨਹੀਂ ਠੀਕ ਆ, ਵੇਖੋ ਜੇ ਹੁਣ ਮੈਂ ਖਬਰ ਕਰਕੇ ਲਿਆਂਦੀ, ਮੈਂ ਚਲਾਉਣੀ ਤਾਂ ਮੇਰੀ ਮਜਬੂਰੀ ਹੈ, ਮੰਨ ਲਓ ਵੀ ਚੱਲਣੀ ਚੱਲਣੀ ਹੈਗੀ ਆ।
ਤੇ ਮੈਂ ਚਲੋ ਐਂ ਕਰਦੇ ਹਾਂ, ਦੇਖੋ ਆਪ ਅੱਜ ਦੀ ਰਾਤ ਆਪਾਂ, ਮੈਂ ਸੁਬਾਹ ਜੇ ਤੁਹਾਡੇ ਕੋਲ ਆਵਾਂ ਫਿਰ ਆਪਾਂ ਬੈਕ ਟੂ ਸਿਸਟਮ ਹੋਊ ਜਾਂ ਦੇਖ ਲੈਂਦੇ ਹਾਂ।
ਨਹੀਂ ਨਹੀਂ ਚੱਲਣੀ ਉਹ ਬ੍ਰਦਰ, ਵਧੀਆ ਗੱਲ, ਖਬਰ ਮੈਂ ਭੇਜਤੀ ਆ, ਖਬਰ ਚੱਲੂਗੀ।
ਨਹੀਂ, ਹੁਣ ਤੁਸੀਂ ਕਹਿ ਰਹੇ ਸੀ ਨਾ ਵੀ ਐਂ ਕਰਕੇ ਵੀ ਤੁਸੀਂ ਪੱਖ ਲੈ ਰਹੇ ਹੋ ਮੇਰਾ।
ਹਾਂ ਹਾਂ, ਮੈਂ ਪੱਖ ਲੈਣਾ, ਪੱਖ ਲੈਣਾ ਸੀ, ਮੈਂ ਪੱਖ ਲੈਣਾ ਸੀ, ਤੁਹਾਡਾ ਪੱਖ ਲੈ ਲਿਆ, ਰਿਕਾਰਡ ਕਰ ਲਿਆ, ਮੈਂ ਤੁਹਾਡਾ ਪੱਖ ਲੈ ਲਿਆ।
ਹਾਂਜੀ। ਅੱਛਾ।
ਤੁਹਾਡਾ ਰਿਕਾਰਡ ਹੈ ਪੱਖ ਜਿਹੜਾ ਤੁਸੀਂ ਬੋਲੀ ਹੋ ਨਾ, ਇਹ ਰਿਕਾਰਡ ਹੋ ਰਿਹਾ, ਮੇਰੀ ਗੱਲ ਸਮਝ ਗਏ ਤੁਸੀਂ ਹੁਣ?
ਤੇ ਹਾਂ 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 ਕਿਉਂਕਿ ਨਾ ਸਮਝ ਰਿਹਾ ਤੁਹਾਡੀ ਗੱਲ, ਤਾਂ ਹੀ ਮੈਂ ਤੁਹਾਨੂੰ ਇੱਕ ਸਾਰੀ ਉਹੀ ਸੱਚਾਈ ਦੱਸੀ ਹੈ ਨਾ।
ਰਿਕਾਰਡ ਤੇ ਆ। ਕੱਲ੍ਹ ਨੂੰ ਤੁਸੀਂ ਕਹਿ ਦੋ, ਕੱਲ੍ਹ ਤੁਸੀਂ ਕਹਿ ਦੋ ਵੀ ਸਾਨੂੰ ਦੱਸਿਆ ਨਹੀਂ, ਐਂ ਕਰਕੇ ਸਾਨੂੰ ਪੱਖ ਲੈਣਾ ਸੀ, ਸਾਨੂੰ ਦੱਸ ਦਿੰਦੇ। ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਵੀ ਜਿਹੜਾ ਤੁਹਾਡਾ ਮੈਂ ਇਹ ਤੁਸੀਂ ਬੋਲ ਰਹੇ ਹੋ, ਇਹ ਤੁਹਾਡਾ ਪੱਖ ਹੈ, ਇਹ ਰਿਕਾਰਡ ਹੋ ਰਿਹਾ, ਇਹ ਚੱਲੂਗਾ।
ਆਹੋ, ਇਹਦੇ ਵਿੱਚ ਤਾਂ ਅਸੀਂ ਵੀ ਇੰਨੀ ਗੱਲ ਹੀ ਕਹਿ ਸਕਦੇ ਹਾਂ ਵੀ ਪਾਲਿਸੀ ਦਾ ਜੋ ਗੌਰਮੈਂਟ ਦੀਆਂ ਉਹ ਚੇਂਜ ਹੋਈਆਂ, ਸਾਰਿਆਂ ਨੂੰ ਹੀ ਪਤਾ ਹੈ।
ਹਾਂ ਹਾਂ, ਜੋ ਤੁਸੀਂ ਕਹਿਣਾ ਆਪਦਾ ਕਹੋ, ਸਾਫ਼ ਸੁਥਰੀ ਗੱਲ ਕਹੋ, ਜੋ ਕਹਿਣੀ ਕਹੋ, ਜੋ ਕਹੋਗੇ ਅਸੀਂ ਉਹ ਚਲਾਵਾਂਗੇ।
ਤੇ ਹਾਂਜੀ ਹਾਂਜੀ ਉਹਦੇ ਵਿੱਚ ਇਹੀ ਹੈ ਸਰ ਵੀ ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਇੱਕ ਸਾਡਾ ਆਪਦਾ ਜਿਹੜਾ ਉੱਥੇ ਕੰਮ ਹੈਗਾ, ਅਸੀਂ ਉਹਨਾਂ ਨਾਲ ਅਟੈਚ ਹੋਏ ਹਾਂ ਉਹਨਾਂ ਕੰਪਨੀਆਂ ਨਾਲ ਜਿਹੜੇ ਕਿ ਘੱਟ ਤੋਂ ਘੱਟ ਪੈਸਿਆਂ ਦੇ ਵਿੱਚ ਫੋਰਨ ਵਰਕਰ ਨੂੰ ਹਾਇਰ ਕਰਕੇ ਉਹਨਾਂ ਦੀ ਸੈਲਰੀ ਤੋਂ ਪੇਮੈਂਟ ਡਿਡਕਟ ਕਰਦੇ।
ਹਾਂਜੀ। ਨਹੀਂ ਨਹੀਂ, ਮੈਂ ਅਸੀਂ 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 ਤੁਹਾ ਜੀ ਅਸੀਂ ਹੂੰ
ਤੁਹਾਨੂੰ ਦੱਸ ਦਿੰਦਾ ਮੈਂ, ਅਸਲੀਅਤ ਦੱਸਦਾ ਕੀ ਹੈ। ਹੁਣ ਉਹ ਜਿਹੜਾ ਕਿ ਪੰਜਾਬ ਦੇ ਵਿੱਚ ਟਰੈਂਡ ਚੱਲਦਾ ਵੀ ਉਹ ਐਲਐਮਆਈਏ ਲੈ ਲਈ, ਉਹ ਫੇਕ ਆ ਜਾਂ ਨਹੀਂ ਆ, ਤੀਹ ਲੱਖ ਲੈ ਲਿਆ, ਪੱਚੀ ਲੱਖ, ਉਹ ਤਾਂ ਖਤਮ ਹੈ ਕਹਾਣੀ, ਹੈ ਨਾ।
ਨਹੀਂ ਉਹ
ਉਹਦੇ ਵਿੱਚ ਇਹ ਇਹ ਸਾਡਾ ਕੰਮ ਨਹੀਂ।
ਅਸੀਂ
ਅਸੀਂ ਵੱਧ ਤੋਂ ਵੱਧ ਪੰਜ ਜਾਂ ਸੱਤ ਲੱਖ ਮਿਨੀਮਮ ਚਾਰਜਿਸ ਅਸੀਂ ਬੰਦੇ ਨੂੰ ਉੱਥੇ ਐਡਜਸਟ ਕਰਾਉਂਦੇ ਹਾਂ ਉਹਨਾਂ ਕੰਪਨੀਆਂ 'ਚ।
ਨਹੀਂ ਨਹੀਂ, ਹੁਣ ਮੰਨ ਲਓ ਤੁਸੀਂ ਆਪਦਾ ਪੱਖ ਦੱਸੀ ਜਾਂਦੇ ਆ ਵੀ ਸਾਡੇ ਨਾਲ ਧੋਖਾ ਹੋਇਆ, ਉਹ ਕਹਿੰਦੇ ਸਾਡੇ ਨਾਲ ਧੋਖਾ ਹੋਇਆ, ਸਾਨੂੰ ਨਹੀਂ ਪਤਾ ਚੋਰ ਤੁਸੀਂ ਹੈ ਜਾਂ ਉਹ ਚੋਰ ਆ, ਠੱਗੀ ਉਹਨਾਂ ਨਾਲ ਵੱਜੀ ਜਾਂ ਤੁਹਾਡੇ ਨਾਲ ਵੱਜੀ, ਸਾਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂਗਾ।
ਹੂੰ ਹੂੰ
ਜੋ ਦੱਸਿਆ ਸੀ ਉਹ ਲੋਕਾਂ
ਉਹ ਫਿਰ ਪੱਖ ਤਾਂ ਤੁਸੀਂ ਰੱਖੋਗੇ ਹੀ।
ਨਹੀਂ, ਪੱਖ ਅਸੀਂ ਰੱਖਤਾ, ਉਹਨਾਂ ਦਾ ਪੱਖ ਦਿਖਾ ਦਾਂਗੇ ਇੱਕ ਪਾਸੇ, ਇੱਕ ਪਾਸੇ ਤੁਹਾਡਾ ਪੱਖ ਚਲਾ ਦਾਂਗੇ। ਹਾਂ, ਇਹ ਦੋ ਪੱਖ ਰੱਖ ਲਏ ਤੇ ਹਾਂ
ਉਹੀ ਤਾਂ ਮੈਂ ਦੱਸੀ ਜਾਂਦਾ ਨਾ ਵੀ ਆਹ ਪੱਖ ਹੈ, ਮੈਂ ਤੁਹਾਨੂੰ ਉਹੀ ਤਾਂ ਦੱਸੀ ਜਾਂਦਾ ਵੀ ਜੋ ਉੱਥੇ ਗੌਰਮੈਂਟ ਵੱਲੋਂ ਪਾਲਿਸੀ ਦੀਆਂ ਚੇਂਜਿਸ ਹੋਈਆਂ, ਜਿਹਦੇ ਵਿੱਚ ਕਾਫੀ ਸਟ੍ਰਿਕਟਨੈਸ ਉਹਨਾਂ ਨੇ ਕੀਤੀ ਹੋਈ ਹੈ, ਜਿਹਦੇ ਰਿਗਾਰਡਿੰਗ ਆਪਾਂ ਹਰ ਬੰਦੇ ਨੂੰ ਇਹ ਗੱਲ ਕਹਿ ਸਕਦੇ ਸੀ ਕਿ ਕਿਹਾ ਵੀ ਹੈ ਵੀ ਭਾਈ ਜੇ ਤਾਂ ਤੂੰ ਵੇਟ ਕਰ ਸਕਦਾ ਤਾਂ ਜੋ ਫਾਈਲਿੰਗ 'ਚ ਡਿਲੇ ਹੋ ਰਿਹਾ ਜਾਂ ਤਾਂ ਵੇਟ ਕਰ ਲਾ, ਜੇ ਤੂੰ ਵੇਟ ਨਹੀਂ ਕਰ ਸਕਦਾ, ਜੇ ਤੂੰ ਰਿਟਰਨ ਚਾਹੁੰਦਾ ਤਾਂ ਅਸੀਂ ਪੇਮੈਂਟ ਕੋਲੋਂ ਰਿਟਰਨ ਕਰ ਸਕਦੇ ਹਾਂ, ਉਹ ਅਸੀਂ ਕਰੀ ਜਾਂਦੇ ਹਾਂ।
ਹਾਂ ਹੂੰ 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 ਨਹੀਂ ਚਲੋ ਉਹ ਤਾਂ ਉਹ ਤਾਂ ਤੁਹਾਡਾ ਐਗਰੀ ਉਹਨਾਂ ਤੁਹਾਡਾ ਜਿਹੜੀ ਕਮਿਟਮੈਂਟ ਹੋਈ ਆ ਤੁਹਾਡੀ, ਉਹ ਤਾਂ ਤੁਹਾਡੀ ਹੋਈ ਆ, ਆਪਾਂ ਨੂੰ ਤਾਂ ਪਤਾ ਵੀ ਨਹੀਂ ਉਹਦੇ ਵਿੱਚ ਕੀ ਹੋਈ ਹੈ ਕੀ ਨਹੀਂ ਹੋਈ, ਹੈ ਨਾ।
ਹਾਂਜੀ, ਉਹ ਉਹ ਮੈਂ ਆਪਦਾ ਪੱਖ ਦੱਸ ਰਿਹਾ ਨਾ ਸਰ ਤੁਹਾਨੂੰ।
ਨਹੀਂ, ਮੈਂ ਸਮਝ ਗਿਆ ਤੁਹਾਡੀ ਗੱਲ।
ਹਾਂਜੀ।
ਹੋਰ ਕੁਛ ਕਹਿਣਾ ਜੀ ਤੁਸੀਂ ਹੋਰ?
ਨਹੀਂ ਸਰ, ਬਸ ਕੋਈ ਗੱਲ ਨਹੀਂ ਜੀ, ਜੇ ਕੋਈ ਵੀ ਤੁਹਾਡਾ ਕੁਐਸਚਨ ਹੋਵੇ ਜਦੋਂ ਮਰਜ਼ੀ ਮੈਨੂੰ ਕਾਲ ਲਾ।